ਉਹ ਭੈਣ ਵੀ ਸਾਡੇ ਨਾਲ ਹੈਗੇ ਆ, ਇਹਨਾਂ ਦਾ ਪੂਰਾ ਘਰ ਆ ਜਿਹੜਾ ਉਹ ਰੁੜ ਗਿਆ, ਰੋ ਰਹੇ ਆ। ਭੈਣੇ, ਤੁਸੀਂ ਤੁਹਾਡਾ ਘਰ ਜਿਹੜਾ ਸੀਗਾ ਉਹ ਪੂਰਾ ਦਾ ਪੂਰਾ ਰੁੜ ਗਿਆ?
ਹਾਂਜੀ, ਉਹ ਪੂਰਾ ਹੀ ਰੁੜ ਗਿਆ। ਰੋੜ ਪੈਂਦਾ ਸੀ ਨਾ, ਉੱਥੋਂ ਪਾੜ ਪਿਆ ਸੀ ਬੰਨ ਦਾ।
ਹੂੰ
ਉਹ ਘਰ ਤੇ ਸਾਡਾ ਹੈਗਾ, ਜ਼ਮੀਨ ਵੀ ਹੈਗੀ ਸੀ, ਪਰ ਜ਼ਮੀਨ ਵੀ ਰੁੜ ਗਈ ਤੇ ਘਰ ਵੀ ਰੁੜ ਗਿਆ। ਘਰ ਤੇ ਤੁਹਾਨੂੰ ਪਤਾ ਹੁਣ ਕਿਹੜੇ ਨਹੀਂ, ਸਾਰਿਆਂ ਨੂੰ ਪ੍ਰੇਮ ਘਰ ਦੇ ਨਾਲ ਹੀ ਆ।
ਹੂੰ
ਹੁਣ ਤੇ ਸ਼ਾਮਾਂ ਜਦੋਂ ਪੈਂਦੀਆਂ ਉਦੋਂ ਵੀ ਸੋਚੀਦਾ ਵੀ ਆਪਣੇ ਘਰ ਜਾਈਏ, ਪਰ ਜਾਈਏ ਕਿੱਥੇ? ਜਾਇਆ ਨਹੀਂ ਜਾਂਦਾ ਕਿਤੇ ਵੀ, ਹੁਣ ਹੈਗਾ ਹੀ ਨਹੀਂ ਕੁਛ ਉੱਥੇ ਤੇ ਜਾਣਾ ਕੀ।
ਕਿ ਅਸੀਂ ਇੱਥੇ ਸਿਆਣੇ ਸਿਆਣੇ ਜਿਹੜੇ ਕਿ ਸਾਡੇ ਪਿਓ ਤੋਂ ਵੀ ਜ਼ਿਆਦਾ ਉਮਰ ਦੇ ਨੇ, ਅਸੀਂ ਰੋਂਦੇ ਦੇਖੇ ਨੇ ਇੱਥੇ।
ਹੂੰ
ਨਿੱਕੇ ਨਿੱਕੇ ਬੱਚੇ ਘਰੋਂ ਬੇਘਰ ਹੁੰਦੇ ਵੇਖੇ ਨੇ।
ਹੂੰ
ਦੂਜੀ ਗੱਲ ਇਹ ਕਿ ਜਿਵੇਂ ਵੀ ਸਾਡੇ ਬੀਜੀ ਉਹਨਾਂ ਨੇ ਦੱਸਿਆ ਕਿ ਅੱਗੇ ਪਾਣੀ ਦੀ ਮਾਰ ਤੋਂ ਨਿੱਕੇ ਨਿੱਕੇ ਮਾਸੂਮ ਬੱਚੇ, ਪਰ ਉਹ ਤਾਂ ਅਜੇ ਵੀ ਨਹੀਂ ਦਿਲ ਚੋਂ ਨਿਕਲਦੇ ਕਿ ਪਾਣੀ ਫਿਰ ਆ ਗਿਆ, ਪਰ ਉਹ ਬੱਚੇ ਨਹੀਂ ਆਏ।
ਹੂੰ ਹੂੰ
ਉਹਨਾਂ ਬੱਚਿਆਂ ਨੂੰ ਨਹੀਂ, ਉਹਨਾਂ ਮਾਵਾਂ ਨੂੰ ਕੋਈ ਪੁੱਛੇ ਦੇਖੇ ਜਿਨ੍ਹਾਂ ਨੂੰ, ਉਹਨਾਂ ਦੇ ਵੀ ਤਾਂ ਅੰਦਰ ਹੌਲ ਪੈਂਦੇ ਹੋਣਗੇ ਨਾ ਪਾਣੀ ਦੇਖ ਕੇ ਕਿ ਅੱਗੇ ਪਾਣੀ ਆਇਆ ਸੀ, ਸਾਡੇ ਬੱਚੇ ਰੁੜੇ ਸੀਗੇ, ਪਰ ਉਹ ਬੱਚਿਆਂ ਦਾ ਦੁੱਖ ਨਹੀਂ ਨਿਕਲਦਾ।
ਹੂੰ
ਅਸੀਂ 88 ਵਾਲਾ ਹੜ੍ਹ ਵੀ ਵੇਖਿਆ, ਫਿਰ 19 ਵਾਲਾ ਵੀ ਵੇਖਿਆ, 23 ਵਾਲਾ ਵੀ ਵੇਖਿਆ, ਹੁਣ ਵੀ ਵੇਖ ਰਹੇ ਹਾਂ।
ਹੂੰ ਹੂੰ
ਬਹੁਤ ਨੁਕਸਾਨ ਹੋਇਆ।
ਜੀ।
ਐਰਕੀ ਵੀ 23 ਵਾਲੇ 'ਚ ਵੀ ਰੇਤ ਬਹੁਤ ਪੈ ਗਈ, ਹੁਣ ਵੀ ਪੈਲੀਆਂ 'ਚ ਬਹੁਤ ਰੇਤ ਪੈ ਗਈ ਆ।
ਹੂੰ
ਕੁਛ 9 ਘਰ ਬਿਲਕੁਲ ਰੁੜ ਚੁੱਕੇ ਇੱਥੇ, ਜਿਨ੍ਹਾਂ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ। ਉੱਥੇ ਜਾਓ ਤਾਂ ਪਤਾ ਹੀ ਨਹੀਂ ਲੱਗਦਾ ਇੱਥੇ ਘਰ ਹੈਗੇ, ਕੋਈ ਇੱਟ ਵੱਟਾ ਕੁਛ ਨਹੀਂ ਰਿਹਾ। ਹੁਣ ਜਿਨ੍ਹਾਂ ਦੇ ਪਰਿਵਾਰਾਂ ਦੇ ਜਦੋਂ ਮੰਨ ਲਓ ਉੱਚੇ ਥਾਂ ਆਣ ਕੇ ਬੈਠੇ ਆ, ਡੇਰਿਆਂ 'ਚ ਬੈਠੇ ਜਿਹਨੇ ਉੱਚੇ, ਉਹਨਾਂ ਨੇ ਬਹੁਤ Help ਕਰਕੇ ਪਰਿਵਾਰ 'ਤੇ ਕੱਢ ਲਿਆਂਦੇ।
ਹੂੰ ਹੂੰ
ਜਦੋਂ ਹੁਣ ਪਾਣੀ ਲੱਥ ਗਿਆ ਜਾਂ ਲੱਥ ਜਾਊਗਾ ਤੇ ਉਹ ਤਾਂ ਆਪਣੇ ਘਰੀਂ ਚੱਲ ਜਾਣਗੇ, ਅਤੇ ਜਿਨ੍ਹਾਂ ਦਾ ਅਸ਼ਿਆਨਾ ਹੀ ਨਹੀਂ ਰਿਹਾ, ਛੱਤ ਹੀ ਨਹੀਂ ਰਹੀ ਸਿਰ 'ਤੇ, ਉਹ ਕਿੱਥੇ ਜਾਣਗੇ?
ਹੂੰ ਹੂੰ ਉਹ ਕਿੱਥੇ ਜਾਣਗੇ? ਆਪਾਂ ਸਾਰੇ ਇੱਕ ਧਰਮ ਨਾਲ ਜੁੜੇ ਹੋਏ ਲੋਕ ਹੈ ਔਰ ਪਰ ਰੱਬ ਦੇ ਨਾਲ, ਵਾਹਿਗੁਰੂ ਦੇ ਨਾਲ ਗਿਲਾ ਸ਼ਿਕਵਾ ਹੈ?
ਗਿਲਾ ਸ਼ਿਕਵਾ ਕੀ ਕਹਿ ਸਕਦੇ ਹਾਂ, ਜੋ ਕਰਮਾਂ ਦਾ ਸ਼ਾਇਦ ਉਹੀ, ਕੁਛ ਨਹੀਂ ਕਹਿ ਸਕਦੇ ਉਹਨਾਂ ਨੂੰ, ਕਈ ਕੁਛ ਨਹੀਂ, ਉਹਨਾਂ ਨਾਲ ਕੋਈ ਸ਼ਿਕਾਇਤ ਨਹੀਂ ਹੈ।
ਹੂੰ ਰੱਬ ਨਾਲ ਕੋਈ ਸ਼ਿਕਾਇਤ ਨਹੀਂ ਹੈ।
ਨਹੀਂ, ਆਪਦੇ ਕਰਮ ਨੇ, ਸ਼ਾਇਦ ਸਾਡੇ ਕਰਮਾਂ 'ਚ ਹੀ ਕੁਛ ਲਿਖਿਆ ਹੋਊਗਾ, ਜੋ ਕਰਮਾਂ 'ਚ ਲਿਖਾਇਆ ਉਹੀ ਲੈਣਾ।
ਸਾਡੇ ਘਰੇ ਵੀ ਬੈਠੇ ਪਰਿਵਾਰ ਜਿਨ੍ਹਾਂ ਦਾ ਬਿਲਕੁਲ ਘਰ ਰੁੜ ਗਿਆ ਹੈ, ਉਹ ਬੱਚੇ ਰੋਂਦੇ ਆ ਛੋਟੇ ਛੋਟੇ ਵੀ ਘਰ ਚੱਲੀਏ, ਅਤੇ ਜਦੋਂ ਉਹ ਬੱਚੇ ਰੋਂਦੇ ਘਰ ਜਾਣਾ, ਫਿਰ ਮਾਪੇ ਭੁੱਬਾਂ ਮਾਰ ਮਾਰ ਰੋਂਦੇ ਵੀ ਕਿੱਥੇ ਲੈ ਕੇ ਜਾਈਏ ਤੁਹਾਨੂੰ, ਜੇ ਘਰ ਹੋਊ ਗਾੜੀ ਤਾਂ ਫੇਰ ਹੀ ਆ।
ਹੂੰ ਹੂੰ ਹੂੰ
ਹਰ ਇੱਕ ਚੀਜ਼ਾਂ ਜੋ ਬੱਚਿਆਂ ਨੂੰ ਚੋਕਲੇਟਾਂ, ਕੁਰਕੁਰੇ ਵਗੈਰਾ, ਬਿਸਕੁਟ, ਜੋ ਚੀਜ਼ਾਂ ਪਸੰਦ ਹੈ ਨਾ, ਉਹ ਸਾਰੇ ਆ ਰਹੇ ਆ।
ਉਹ ਸਾਰੇ ਸਾਰੇ ਆ ਰਹੇ ਆ। ਹੂੰ
ਸਭ ਨੂੰ ਪਤਾ, ਸਭ ਬੱਚਿਆਂ ਵਾਲੇ ਆ, ਜਿਹੜੇ ਸੰਸਥਾ ਬਾਹਰੋਂ ਲਿਆ ਰਹੇ, ਸਭ ਬੱਚਿਆਂ ਵਾਲੇ, ਪਤਾ ਉਹਨਾਂ ਨੂੰ ਵੀ ਕੀ ਬੱਚੇ ਨੂੰ ਜ਼ਰੂਰਤ ਆ।
ਜੀ। ਹੂੰ ਤੇਰਾ ਦਿੱਤਾ ਅੱਗੇ ਦਈਏ, ਮਾਲਕਾ ਇਹ ਰੰਗ ਵੀ ਨੇ ਤੇਰੇ। ਇਹ ਪੰਜਾਬ ਆ ਜੇ ਹੌਸਲਾ ਨਾ ਹਾਰੇ, ਪੈਰਾਂ ਉੱਤੇ ਹੋਊਗਾ ਖੜਾ। ਅਸੀਂ ਮੌਜੂਦ ਹਾਂ ਸੁਲਤਾਨਪੁਰ ਲੋਧੀ ਖੇਤਰ ਦੇ ਵਿੱਚ। ਇੱਥੇ ਪਾਣੀਆਂ ਨੇ ਜਿਹੜੀ ਵੱਡੀ ਮਾਰ ਮਾਰੀ ਆ, ਚਾਹੇ ਉਹ ਗੱਲ 88 ਦੀ ਹੋਵੇ, 91 ਦੀ ਹੋਵੇ, ਫਿਰ 23 ਆਉਂਦਾ ਤੇ ਹੁਣ 25 ਆ ਜਿਹੜਾ ਇਹ ਲੋਕਾਂ ਦੇ ਲਈ ਆਉਂਦਾ। ਸਾਲ ਬਦਲਦੇ ਰਹੇ ਆ, ਮਹੀਨੇ ਬਦਲਦੇ ਰਹੇ ਆ, ਪਰ ਇਹਨਾਂ ਲੋਕਾਂ ਦੇ ਹਾਲਾਤ ਉਵੇਂ ਦੇ ਉਵੇਂ ਰਹੇ ਆ। ਵੱਡਾ ਨੁਕਸਾਨ ਇਸ ਏਰੀਏ ਦੇ ਵਿੱਚ ਸੰਨ 88 ਦੇ ਵਿੱਚ ਹੁੰਦਾ, ਉਹ ਬਹੁਤ ਸਾਰੀ ਜ਼ਮੀਨਾਂ ਜੀ ਰੁੜ ਕੇ ਇੱਥੋਂ ਦੂਜੇ ਪਾਸੇ ਜਿਹੜੀ ਦੂਜੇ ਪਾਸੇ ਚਲੀ ਜਾਂਦੀ ਆ। ਔਰ ਅੱਜ ਵੀ ਜਿਸ ਪਿੰਡ ਦੇ ਲੋਕ ਆ ਸਾਡੇ ਨਾਲ ਮੌਜੂਦ ਨੇ। ਇਸ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਇੱਥੇ ਜਿਹੜਾ ਰਾਸ਼ਨ ਰੱਖਿਆ ਹੋਇਆ ਲੋਕਾਂ ਦੇ ਵੱਲੋਂ ਜਿਹੜਾ, ਹਾਲਾਂਕਿ ਇਹ ਬਹੁਤ ਵੱਡੀ ਗੱਲ ਹੈ, ਇਹ ਅੱਜ ਦੀ ਨਹੀਂ ਹੈ। ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ, ਜਦੋਂ ਜਦੋਂ ਵੀ ਪੰਜਾਬ ਤੇ ਜੋ ਮਾਰਾਂ ਪਈਆਂ ਨੇ, ਚਾਹੇ ਹੜ੍ਹ ਰੂਪੀ ਹੋਣ, ਚਾਹੇ ਹੋਰ ਕਿਸੇ ਆਫਤ ਦੀ ਗੱਲ ਹੋਵੇ, ਉਦੋਂ ਉਦੋਂ ਪੰਜਾਬ ਦੇ ਲੋਕ ਆ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਤੇ ਅੱਜ ਵੀ ਜਿਹੜਾ ਇਹ ਪਿੰਡ ਦਾ ਗੁਰਦੁਆਰਾ ਸਾਹਿਬ ਆ ਔਰ ਇੱਥੇ ਜਿਹੜਾ ਰਾਸ਼ਨ ਹੈ ਰੱਖਿਆ ਹੋਇਆ ਰਾਸ਼ਨ ਆ, ਜਿਹੜੇ ਪੰਜਾਬ ਦੇ ਜਿਹੜੇ ਮਾਲਵੇ ਏਰੀਏ ਦੀ ਗੱਲ ਕਰ ਲਈ, ਉੱਥੋਂ ਜਿਹੜੇ ਜਿਹੜੇ ਏਰੀਏ ਬਚੇ ਹੋਏ ਆ ਪਾਣੀ ਦੀ ਮਾਰ ਤੋਂ, ਉਸ ਏਰੀਏ ਦੇ ਲੋਕ ਆ ਜਿਹੜੇ, ਚਾਹੇ ਉਹ ਸੁਲਤਾਨਪੁਰ ਲੋਧੀ ਦੀ ਗੱਲ ਹੋਵੇ, ਚਾਹੇ ਸਰਹੱਦੀ ਏਰੀਏ ਦੀ ਗੱਲ ਹੋਵੇ, ਫਿਰੋਜ਼ਪੁਰ, ਗੁਰਦਾਸਪੁਰ, ਅਜਨਾਲਾ ਸਾਈਡਾਂ ਦੀ ਗੱਲ ਹੋਵੇ, ਉੱਥੇ ਲੋਕ ਆ ਜਿਹੜੇ ਰਾਸ਼ਨ ਲੈ ਕੇ ਪਹੁੰਚ ਰਹੇ ਆ। ਪੰਜਾਬ ਦੀ ਤਾਸੀਰ ਵੀ ਰਹੀ ਆ। ਔਰ ਸਾਡੇ ਨਾਲ ਮਾਤਾਵਾਂ ਮੌਜੂਦ ਨੇ, ਇਸੇ ਪਿੰਡ ਦੇ ਨੇ, ਔਰ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਮਾਤਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਟੇ।
ਠੀਕ ਠਾਕ ਹੋ ਜੀ?
ਹਾਂਜੀ, ਠੀਕ, ਵਧੀਆ ਜੀ, ਵਾਹਿਗੁਰੂ ਦੀ ਕਿਰਪਾ।
ਤੁਸੀਂ ਮਾਤਾ ਜੀ, ਤੁਸੀਂ ਮਾਤਾ ਜੀ ਦੱਸ ਰਹੇ ਸੀ ਕਿ ਤੁਸੀਂ ਇਹ ਪਹਿਲੀ ਵਾਰ ਨਹੀਂ, 88 ਦੇ ਵਿੱਚ ਵੀ ਦੇਖਿਆ ਗਾ, ਤੁਸੀਂ ਬਹੁਤ ਕੁਝ ਦੇਖਿਆ ਇਸ ਏਰੀਏ ਦੇ ਵਿੱਚ।
ਹਾਂਜੀ, ਅਸੀਂ 88 ਵਾਲਾ ਹੜ੍ਹ ਵੀ ਵੇਖਿਆ, ਫਿਰ 19 ਵਾਲਾ ਵੀ ਵੇਖਿਆ, 23 ਵਾਲਾ ਵੀ ਵੇਖਿਆ, ਹੁਣ ਵੀ ਵੇਖ ਰਹੇ ਹਾਂ।
ਹੂੰ ਹੂੰ
ਬਹੁਤ ਨੁਕਸਾਨ ਹੋਇਆ।
ਜੀ।
ਐਰਕੀ ਵੀ 23 ਵਾਲੇ 'ਚ ਵੀ ਰੇਤ ਬਹੁਤ ਪੈ ਗਈ, ਹੁਣ ਵੀ ਪੈਲੀਆਂ 'ਚ ਬਹੁਤ ਰੇਤ ਪੈ ਗਈ ਆ।
ਹੂੰ
ਕੁਛ 9 ਘਰ ਬਿਲਕੁਲ ਰੁੜ ਚੁੱਕੇ ਇੱਥੇ, ਜਿਨ੍ਹਾਂ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ। ਉੱਥੇ ਜਾਓ ਤਾਂ ਪਤਾ ਹੀ ਨਹੀਂ ਲੱਗਦਾ ਇੱਥੇ ਘਰ ਹੈਗੇ ਸੀ। ਕੋਈ ਇੱਟ ਵੱਟਾ ਕੁਛ ਨਹੀਂ ਰਿਹਾ ਅਤੇ ਬਹੁਤ ਤਬਾਹੀ ਹੋਈ ਇਲਾਕੇ ਦੀ।
ਹੂੰ
23 ਵਿੱਚ 2 ਬੱਚੇ ਰੁੜ ਗਏ ਸੀ ਮਾਸੂਮ, ਉਹ ਤਾਂ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ।
ਹੂੰ
ਅਤੇ ਚਲੋ ਐਰਕੀ ਵਾਹਿਗੁਰੂ ਦੀ ਕਿਰਪਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹੂੰ ਹੂੰ
ਅਤੇ ਫਿਰ ਵੀ ਸਾਡੀ ਹਿੰਮਤ ਆ, ਸਾਡੇ ਲੋਕ ਬਹੁਤ ਜੋ ਮਹਾਰਾਜ ਦੀ ਕਰੋਪੀ ਜਾਂ ਕੁਦਰਤ ਸਰਕਾਰ ਦੀ ਕਰੋਪੀ ਸਮਝੋ ਕਿਸ ਤਰ੍ਹਾਂ ਵੀ ਆ, ਉਹਨੂੰ ਸਿਰ ਮੱਥੇ ਲੈ ਰਹੇ ਆ।
ਜੀ।
ਸੰਗਤਾਂ ਦਾ ਬਹੁਤ ਸਹਿਯੋਗ ਆ, ਜਿਹੜੀਆਂ ਬਾਹਰੋਂ ਆਣ ਕੇ ਘਰ ਘਰ ਰਾਸ਼ਨ ਪਹੁੰਚਾ ਰਹੀਆਂ।
ਹੂੰ
ਜਦੋਂ ਬਹੁਤ ਜ਼ਿਆਦਾ ਪਾਣੀ ਸੀ, ਉਹਦੀ ਵੀ ਬੋਰਡਾਂ ਰਾਹੀਂ ਘਰ ਘਰ ਰਾਸ਼ਨ, ਪੱਕਾ ਵੀ ਕੱਚਾ ਵੀ, ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਪਹੁੰਚ ਰਹੀ ਆ।
ਹੂੰ ਹੂੰ
ਇਹ ਸੰਗਤਾਂ ਵੱਲੋਂ ਕੋਈ ਕਮੀ ਨਹੀਂ, ਪਰ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਜਿਹੜਾ ਰਿਹਾ ਪਾਣੀ ਦਾ, ਅਸੀਂ ਚਲੋ ਉਹਨਾਂ ਨੇ ਵੀ ਬਹੁਤ ਕੀਤਾ, ਪ੍ਰਸ਼ਾਸਨ ਨੇ ਵੀ ਬਹੁਤ ਕੀਤਾ ਬਾਅਦ ਵਿੱਚ, ਪਰ ਆ ਪਾਣੀ ਦਾ ਸਾਰਾ ਦੋਸ਼ ਪ੍ਰਸ਼ਾਸਨ ਨੂੰ ਦੇ ਰਹੇ ਆ ਭਈ ਉਹਨਾਂ ਦੇ ਪਹਿਲਾਂ ਛਡਾਈ ਜਾਂਦੇ ਅਤੇ ਨਾ ਨੁਕਸਾਨ ਹੁੰਦਾ।
ਜੀ। ਹੂੰ ਹੂੰ ਜੀ। ਹੂੰ
ਅਤੇ ਬਾਕੀ ਬਹੁਤ ਸੰਗਤਾਂ ਦਾ ਸਹਿਯੋਗ ਆ।
ਜੀ।
ਅਤੇ ਇੱਥੇ ਗੁਰਦੁਆਰਾ ਸਾਹਿਬ ਲੰਗਰ ਰੋਜ਼ਾਨਾ ਲੱਗਦਾ ਹੈ, ਅਤੇ ਇੱਥੇ 500, 600, 700 ਬੰਦਾ ਪ੍ਰਸ਼ਾਦਾ ਛਕਦਾ ਹੈ। ਬਾਹਰੋਂ ਜਿਹੜੇ ਰਸਤਾ ਪਾਣੀ ਟਰੈਕਟਰ ਲੈ ਕੇ ਆਉਂਦੇ ਆ ਜਾਂ ਗੱਡੀਆਂ ਆਉਂਦੀਆਂ, ਕੋਈ ਵੀ ਆਉਂਦਾ ਹੈ, ਸੰਤ ਸਾਧ ਸਮਾਜ ਬਹੁਤ ਆ ਰਿਹਾ ਹੈ, ਉਹ ਬਹੁਤ ਸੇਵਾ ਕਰਦੇ ਆ।
ਹੂੰ
ਉਹਨਾਂ ਨੂੰ ਲੰਗਰ ਇੱਥੇ ਗੁਰੂ ਘਰ ਬੀਬੀਆਂ ਆ ਜਾਂਦੀਆਂ ਅਤੇ ਅਟੁੱਟ ਚੱਲਦਾ ਸ਼ਾਮਾਂ ਤੱਕ।
ਹੂੰ ਜੀ ਮਾਤਾ ਜੀ, ਤੁਸੀਂ ਦੱਸ ਰਹੇ ਸੀ ਕਿ ਜਿਹੜਾ 8-9 ਘਰ ਆ ਜਿਹੜੇ ਰੁੜ ਗਏ ਆ ਇੱਥੋਂ, ਬਿਲਕੁਲ ਖਤਮ ਹੋ ਗਏ ਆ। ਔਰ ਘਰ ਆ ਜਿਹੜਾ ਇਨਸਾਨ ਬਹੁਤ ਮੁਸ਼ੱਕਤ ਨਾਲ ਬਣਾਉਂਦਾ ਹੈ ਔਰ ਉਹਦੇ ਨਾਲ ਆਸਾਂ, ਉਮੀਦਾਂ, ਸਦਰਾਂ, ਇੱਕ ਭਾਵਨਾ ਜਿਹੜੀ ਇੱਕ ਘਰ ਦੇ ਨਾਲ ਜੁੜੀ ਹੁੰਦੀ ਆ ਇਨਸਾਨ ਦੀ। ਫਿਰ ਉਹ ਮਕਾਨ ਬਣਦਾ, ਪਰ ਘਰ ਜਦੋਂ ਜੀ ਉਹਦੇ ਵਿੱਚ ਆਉਂਦੇ ਆ, ਲੋਕ ਰਹਿੰਦੇ ਆ, ਤਾਂ ਫਿਰ ਉਹ ਇੱਕ ਘਰ ਬਣ ਜਾਂਦਾ। ਬਹੁਤ ਔਖਾ ਇਸ ਤਰ੍ਹਾਂ ਤਾਂ।
ਹਾਂਜੀ, ਬਹੁਤ ਔਖਾ ਹੈ।
ਹੂੰ
ਹੁਣ ਜਿਨ੍ਹਾਂ ਦੇ ਪਰਿਵਾਰਾਂ ਦੇ ਜਦੋਂ ਮੰਨ ਲਓ ਉੱਚੇ ਥਾਂ ਆਣ ਕੇ ਬੈਠੇ ਆ, ਡੇਰਿਆਂ 'ਚ ਬੈਠੇ ਜਿਹਨੇ ਉੱਚੇ, ਉਹਨਾਂ ਨੇ ਬਹੁਤ Help ਕਰਕੇ ਪਰਿਵਾਰ 'ਤੇ ਕੱਢ ਲਿਆਂਦੇ।
ਹੂੰ ਹੂੰ
ਜਦੋਂ ਹੁਣ ਪਾਣੀ ਲੱਥ ਗਿਆ ਜਾਂ ਲੱਥ ਜਾਊਗਾ ਤੇ ਉਹ ਤੇ ਆਪਣੇ ਘਰੀਂ ਚੱਲ ਜਾਣਗੇ, ਤੇ ਜਿਨ੍ਹਾਂ ਦਾ ਅਸ਼ਿਆਨਾ ਹੀ ਨਹੀਂ ਰਿਹਾ, ਛੱਤ ਹੀ ਨਹੀਂ ਰਹੀ ਸਿਰ 'ਤੇ, ਉਹ ਕਿੱਥੇ ਜਾਣਗੇ?
ਹੂੰ ਹੂੰ ਉਹ ਕਿੱਥੇ ਜਾਣਗੇ? ਹੂੰ
ਉਹ ਤੇ ਫਿਰ ਹੁਣ Help ਤੇ ਸੰਗਤ ਬਹੁਤ ਕਰੂਗੀ, ਪਰ ਅੱਜ ਤੇ ਬੱਚਿਆਂ ਨੂੰ, ਬੱਚੇ ਰੋ ਰਹੇ ਆ, ਜੋ ਸਾਡੇ ਘਰੇ ਵੀ ਬੈਠੇ ਪਰਿਵਾਰ ਜਿਨ੍ਹਾਂ ਦਾ ਬਿਲਕੁਲ ਘਰ ਰੁੜ ਗਿਆ ਹੈ, ਉਹ ਬੱਚੇ ਰੋਂਦੇ ਆ ਛੋਟੇ ਛੋਟੇ ਵੀ ਘਰ ਚੱਲੀਏ।
ਹੂੰ ਹੂੰ ਹੂੰ
ਤੇ ਜਦੋਂ ਉਹ ਬੱਚੇ ਰੋਂਦੇ ਘਰ ਜਾਣਾ, ਫਿਰ ਮਾਪੇ ਭੁੱਬਾਂ ਮਾਰ ਮਾਰ ਰੋਂਦੇ ਵੀ ਕਿੱਥੇ ਲੈ ਕੇ ਜਾਈਏ ਤੁਹਾਨੂੰ, ਜੇ ਘਰ ਹੋਊ ਗਾੜੀ ਤੇ ਫੇਰ ਹੀ ਆ।
ਹੂੰ
ਹੁਣ ਬੱਚਿਆਂ ਦੇ ਵੀ ਮਨ 'ਤੇ ਇੰਨਾ ਬੋਝ ਨਹੀਂ ਪਾਉਣਾ ਚਾਹੁੰਦੇ ਪਈ ਜਾ ਕੇ ਵੇਖਣ, ਤੇ ਬਹੁਤ ਕਰੋਪੀ, ਬਹੁਤ ਇੱਦਾਂ ਸੰਤਾਪ ਹੀ ਆ, ਫਿਰ ਕੀ ਕਰ ਸਕਦੇ ਹੁਣ।
ਹੂੰ ਜੀ।
ਇਹ ਹੁਣ ਜੋ ਵਾਹਿਗੁਰੂ ਮਨਜ਼ੂਰ, ਘਰ ਤੇ ਬਣ ਜਾਊਗਾ, ਪਰ ਅੱਜ ਤੇ ਬਹੁਤ ਮੁਸ਼ਕਲ।
ਹੂੰ
ਹੁਣ ਸਿਆਲ ਵੀ, ਹੁਣ ਸਿਆਲ ਆ ਗਿਆ, ਹੁਣ ਕਿੱਥੇ ਕੱਢਣਗੇ ਜਿੱਥੋਂ ਜਿੱਥੇ ਬੈਠੇ ਬੈਠੇ ਇਸ ਤਰ੍ਹਾਂ ਹੀ ਆ।
ਹੂੰ ਠੰਡ ਦੇ ਵਿੱਚ ਤਾਂ ਹੋਰ ਬਹੁਤ ਔਖਾ ਹੋ ਜਾਂਦਾ।
ਇੰਨੀ ਛੇਤੀ ਘਰ ਬਣਨਾ ਵੀ ਨਹੀਂ ਸੌਖਾ।
ਹੂੰ
ਜਿੱਥੇ ਇਹ ਘਰ ਰਹਿੰਦੇ ਉੱਥੇ ਤੇ ਬਿਲਕੁਲ ਦਰਿਆ ਦੇ ਮੂੰਹੇ ਟੁੱਟਦੇ ਆ, ਤੇ ਉੱਥੇ ਤੇ ਘਰ ਬਣ ਵੀ ਨਹੀਂ ਸਕਦੇ, ਕਿਉਂਕਿ ਇੰਨੇ ਇੰਨੇ ਡੂੰਘਾਈ ਹੋ ਗਈ ਆ, ਬਹੁਤ ਜ਼ਿਆਦਾ 20-20 ਫੁੱਟ ਪਾੜ ਪੈ ਗਏ ਆ, ਤੇ ਉੱਥੇ ਤੇ ਰਹਿਣਾ ਜਾ ਕੇ ਵੀ ਮੁਸ਼ਕਲ ਆ।
ਹੂੰ ਹੂੰ ਜੀ।
ਹਾਂਜੀ,
ਮਾਤਾ ਜੀ, ਇਸ ਤਰ੍ਹਾਂ ਤੁਸੀਂ ਕਹਿੰਦੇ ਹੋ ਘਰ ਖਤਮ ਹੋ ਗਏ ਆ ਔਰ ਰਾਸ਼ਨ ਤੁਹਾਡੇ ਤੱਕ ਪਹੁੰਚ ਰਿਹਾ, ਜਿਵੇਂ ਰਾਸ਼ਨ ਦੀ ਗੱਲ ਹੋਵੇ, ਮੈਡੀਕਲ ਜਿਵੇਂ ਡਾਕਟਰੀ ਸਹਾਇਤਾ ਹੁੰਦੀ ਹੈ, ਉਹ ਸਾਰਾ ਕੁਝ ਤੁਹਾਡੇ ਤੱਕ ਪਹੁੰਚਦਾ ਹੋ ਰਿਹਾ?
ਬਿਲਕੁਲ ਪਹੁੰਚ ਰਿਹਾ।
ਹੂੰ
ਸੰਸਥਾ ਵੀ ਬਹੁਤ ਸੇਵਾ ਕਰ ਰਹੀਆਂ ਹੈ, ਮੈਡੀਕਲ ਉਹ ਸੰਸਥਾ ਵੀ ਲੈ ਕੇ ਆਉਂਦੀਆਂ, ਸੰਤ ਸਮਾਜ ਵੀ ਬਹੁਤ ਹੈ।
ਹੂੰ ਹੂੰ
ਬਾਬਾ ਜੀ, ਬਾਬਾ ਸੀਚੇ ਵਾਲੇ, ਬਾਬਾ ਸੁੱਖਾ ਸਿੰਘ ਜੀ ਆ, ਉਹ ਬਾਬਾ ਦਇਆ ਸਿੰਘ ਜੀ ਆ, ਸੁਰ ਸਿੰਘ ਵਾਲੇ ਅਵਤਾਰ ਸਿੰਘ ਜੀ, ਗਾੜੀ ਵੀ ਬਹੁਤ ਸੰਤ ਸਮਾਜ ਹੈ, ਜਿਨ੍ਹਾਂ ਨੂੰ ਚਲੋ ਅਸੀਂ ਕਦੀ ਦਰਸ਼ਨ ਵੀ ਨਹੀਂ ਕੀਤੇ, ਉਹ ਵੀ ਪਹੁੰਚ ਰਹੇ ਆ।
ਹੂੰ ਜੀ।
ਰਾਸ਼ਨ ਵੀ ਬਹੁਤ ਹੈ, ਸੰਗਤ ਦਾ ਉਪਰਾਲਾ ਵੀ ਬਹੁਤ ਹੈ, ਅਤੇ ਲੰਗਰ ਵੀ ਚੱਲਣ ਦਿਆ, ਹੋਰ ਕੋਈ ਦਿੱਕਤ ਨਹੀਂ ਗੀ।
ਹੂੰ ਹੂੰ
ਸਿਰਫ ਇਹ ਪਰਿਵਾਰਾਂ ਦੇ ਹੁਣ ਰੇਤ ਬਹੁਤ ਪਈ ਆ ਨਾ, ਜ਼ਮੀਨਾਂ 'ਚ ਹੁਣ ਕਣਕ ਵੀ ਨਹੀਂ ਬੀਜੀ ਜਾ ਸਕਦੀ, ਅਤੇ ਇਹ ਮੁਸ਼ਕਲ ਇਲਾਕੇ ਨੂੰ ਬਹੁਤ ਜ਼ਿਆਦਾ ਵੱਡੀ ਆ।
ਹੂੰ ਹੂੰ ਹੂੰ
ਬਾਕੀ ਰਸਤ ਪਾਣੀ ਦੀ ਕੋਈ ਕਮੀ ਨਹੀਂ ਗੀ।
ਮਾਤਾ ਜੀ, ਬੱਚਿਆਂ ਨੂੰ ਭੋਲ ਹੁੰਦੇ ਆ, ਛੋਟੇ ਬੱਚੇ 5 ਸਾਲ ਦੇ, 4 ਸਾਲ ਦੇ, ਉਹ ਚੀਜ਼ਾਂ ਮੰਗਦੇ ਆ, ਸਾਨੂੰ ਇਹ ਲੈ ਕੇ ਦਿਓ, ਪਰ ਉਹ ਚੀਜ਼ਾਂ ਤੁਸੀਂ ਉਹਨਾਂ ਨੂੰ ਕਿਵੇਂ ਸਮਝਾਉਂਦੇ ਹੋ ਵੀ ਕਿਵੇਂ ਉਹਨਾਂ ਨਾਲ ਫਿਰ ਇਹ ਤਾਲਮੇਲ ਰੱਖਦੇ ਹੋ ਤੁਸੀਂ?
ਬੱਚਿਆਂ ਦੀਆਂ ਖਾਸ ਕਰਕੇ ਚੀਜ਼ਾਂ ਪਹੁੰਚ ਰਹੀਆਂ, ਹਰ ਇੱਕ ਚੀਜ਼ਾਂ ਜੋ ਬੱਚਿਆਂ ਨੂੰ ਚੋਕਲੇਟਾਂ, ਕੁਰਕੁਰੇ ਵਗੈਰਾ, ਬਿਸਕੁਟ, ਜੋ ਚੀਜ਼ਾਂ ਪਸੰਦ ਹੈ ਨਾ, ਉਹ ਸਾਰੇ ਆ ਰਹੇ ਆ।
ਹੂੰ ਉਹ ਸਾਰੇ ਸਾਰੇ ਆ ਰਹੇ ਆ। ਹੂੰ
ਸਭ ਨੂੰ ਪਤਾ, ਸਭ ਬੱਚਿਆਂ ਵਾਲੇ ਆ, ਜਿਹੜੇ ਸੰਸਥਾ ਬਾਹਰੋਂ ਲਿਆ ਰਹੇ, ਸਭ ਬੱਚਿਆਂ ਵਾਲੇ, ਪਤਾ ਉਹਨਾਂ ਨੂੰ ਵੀ ਕੀ ਬੱਚੇ ਨੂੰ ਜ਼ਰੂਰਤ ਆ।
ਬਿਲਕੁਲ। ਹੂੰ ਹੂੰ
ਲੀੜਾ ਕੱਪੜਾ ਵੀ, ਵੈਪਰਾਂ ਡੈਪਰਾਂ ਤੱਕ ਜੋ ਵੀ ਹੈ, ਸਭ ਆ ਰਿਹਾ ਹੈ।
ਹੂੰ
ਕੋਈ ਇਹ ਕਿ ਤੰਗੀ ਨਹੀਂ ਗੀ।
ਹੂੰ
ਦੁੱਧ ਵਾਲੀਆਂ ਬੋਤਲਾਂ ਤੱਕ ਵੀ ਸੰਸਥਾ ਪਹੁੰਚਾ ਰਹੀ ਆ।
ਹੂੰ
ਸਭ ਬੱਚੇ ਵਾਲੇ ਸਭ ਜਾਣਦੇ ਆ, ਉਹ ਸਭ ਕੁਝ ਪਹੁੰਚ ਰਿਹਾ ਹੈ ਇੱਥੇ।
ਹੂੰ
ਉਹ ਇਹੋ ਜਿਹੀ ਕੋਈ ਕਮੀ ਨਹੀਂ। ਹੁਣ ਸਿਰਫ ਇਹ ਆ ਲੋੜ ਭਈ ਰੇਤਾ ਨਿਕਲ ਜਾਵੇ ਪੈਲੀਆਂ 'ਚੋਂ ਅਤੇ ਵਾਹੀਯੋਗ ਜ਼ਮੀਨ ਬਣ ਜਾਵੇ, ਜਿਨ੍ਹਾਂ ਦੇ ਘਰ ਰੁੜੇ ਉਹਨਾਂ ਦੇ ਘਰ ਬਣ ਜਾਣ ਅਤੇ ਆਪਣੇ ਘਰੀਂ ਬਹਿਣ, ਅਤੇ ਥੋੜ੍ਹਾ ਜਿਹਾ ਸਕੂਨ ਦਿਲ ਨੂੰ ਮਿਲੂਗਾ, ਉਦੋਂ ਹੀ ਮਿਲੂਗਾ ਜਦੋਂ ਘਰਾਂ 'ਚ ਬਹਿਣਗੇ।
ਹੂੰ ਜੀ। ਹੂੰ ਹੂੰ
ਅਤੇ ਬੱਚੇ ਵੀ ਚਲੋ ਜਿੱਦ ਕਰਦੇ, ਉਹਨਾਂ ਨੂੰ ਚੀਜ਼ਾਂ ਮਿਲਦੀਆਂ ਵਾ, ਪਰ ਆਪਣੇ ਘਰਾਂ ਦੀ ਜ਼ਿਆਦਾ ਜਿੱਦ ਕਰਦੇ ਆ ਬੱਚੇ।
ਹੂੰ ਜੀ।
ਜਿਹੜੇ ਸਾਡੇ ਘਰੇ ਪਰਿਵਾਰ ਬੈਠੇ, ਤਿੰਨ ਬੇਟੀਆਂ ਇੱਕ ਦੀਆਂ, ਤਿੰਨ ਇੱਕ ਦੀਆਂ, ਉਹ ਛੋਟੀਆਂ ਛੋਟੀਆਂ ਹੀ ਆ, ਉਹ ਬਹੁਤ ਕਰਦੇ ਆ ਵੀ ਅਸੀਂ ਘਰ ਜਾਣਾ।
ਅੱਛਾ, ਘਰ ਜਾਣਾ, ਪਰ ਉਹਨਾਂ ਨੂੰ ਕੀ ਪਤਾ ਬੱਚਿਆਂ ਨੂੰ ਵੀ ਘਰ ਤਾਂ ਹੈ ਹੀ ਨਹੀਂ।
ਹਾਂਜੀ, ਉਹ ਮਾਂ ਪਿਓ ਵੀ ਨਹੀਂ ਦੱਸਦੇ ਕਿ ਜਾਣਗੇ ਤੇ ਪਤਾ ਨਹੀਂ ਇਹਨਾਂ ਦੇ ਮਨ 'ਤੇ ਕੀ ਬੀਤੂਗੀ।
ਹੂੰ
ਸ਼ਾਇਦ ਚਲੋ ਵਾਹਿਗੁਰੂ ਕਿਰਪਾ ਕਰੇ ਅਤੇ ਬਣ ਜਾਊਗਾ, ਅਤੇ ਸਹੀ ਸਹੀ ਜੀ ਇਹਨਾਂ ਨੂੰ ਹੌਸਲਾ ਦੇਵਾਂਗੇ, ਸਹੀ ਸਹੀ ਸਮਝਾਵਾਂਗੇ ਵੀ ਕਿੱਥੇ ਜਾਈਏ।
ਹੂੰ ਹੂੰ ਹੂੰ
ਇਹੋ ਹੀ ਆ ਉਹਨਾਂ ਨੂੰ ਪਰੇਸ਼ਾਨੀ ਵਿਚਾਰਿਆਂ ਨੂੰ, ਬੱਚਿਆਂ ਨੂੰ, ਅਤੇ ਕੀ ਪਤਾ ਬੱਚੇ ਮਾਸੂਮ ਆ, ਕਿੱਥੇ ਜਾਣਾ।
ਜੀ। ਤਾਂ ਇਹ ਵੱਡਾ ਹੌਸਲੇ ਵਾਲੇ ਲੋਕ ਆ ਇਹ, ਔਰ ਅੱਜ ਦੀ ਨਹੀਂ ਹੈ, ਸਿਰ ਝੁਕਦਾ ਇਹਨਾਂ ਲੋਕਾਂ ਅੱਗੇ। ਸਮੇਂ-ਸਮੇਂ ਤੇ ਮਾਰਾਂ ਇਹਨਾਂ ਲੋਕਾਂ ਨੂੰ ਪੈਂਦੀਆਂ ਰਹੀਆਂ। ਔਰ ਉਹ ਭੈਣ ਵੀ ਸਾਡੇ ਨਾਲ ਹੈਗੇ ਆ, ਇਹਨਾਂ ਦਾ ਪੂਰਾ ਘਰ ਆ ਜਿਹੜਾ ਉਹ ਰੁੜ ਗਿਆ, ਰੋ ਰਹੇ ਆ। ਭੈਣੇ, ਤੁਸੀਂ ਤੁਹਾਡਾ ਘਰ ਜਿਹੜਾ ਸੀਗਾ ਉਹ ਪੂਰਾ ਦਾ ਪੂਰਾ ਰੁੜ ਗਿਆ?
ਹਾਂਜੀ, ਉਹ ਪੂਰਾ ਹੀ ਰੁੜ ਗਿਆ। ਰੋੜ ਪੈਂਦਾ ਸੀ ਨਾ, ਉੱਥੋਂ ਪਾੜ ਪਿਆ ਸੀ ਬੰਨ ਦਾ।
ਹੂੰ
ਉਹ ਘਰ ਤੇ ਸਾਡਾ ਹੈਗਾ, ਜ਼ਮੀਨ ਵੀ ਹੈਗੀ ਸੀ, ਪਰ ਜ਼ਮੀਨ ਵੀ ਰੁੜ ਗਈ ਤੇ ਘਰ ਵੀ ਰੁੜ ਗਿਆ।
ਅੱਛਾ, ਹੁਣ ਤੁਸੀਂ ਪਰ ਕਿਸੇ ਹੋਰ ਘਰ ਦੇ ਵਿੱਚ ਰਹਿੰਦੇ ਹੋ?
ਅਸੀਂ ਆ ਪਿੰਡ ਦੇ ਸਰਪੰਚ ਦੇ ਘਰੇ ਰਹਿੰਦੇ, ਉਹਨਾਂ ਨੇ ਸਾਨੂੰ ਕੱਢ ਕੇ ਲਿਆਂਦਾ ਸੀ।
ਹੂੰ
ਸਾਨੂੰ 15-20 ਦਿਨ ਹੋ ਗਏ ਇੱਥੇ ਹੀ ਰਹਿੰਦੇ, ਰੋਟੀ ਪਾਣੀ ਵੀ ਸਾਡਾ ਇੱਧਰ ਹੀ ਹੈ, ਇਹੀ ਬਣਾ ਕੇ ਖਵਾਉਂਦੇ ਹਨ।
ਹੂੰ ਜੀ।
ਹਾਂਜੀ।
ਜਦੋਂ ਭੈਣੇ ਪਾਣੀ ਆਇਆ ਹੈਗਾ, ਮਾਰ ਬਹੁਤ ਤੇਜ਼ ਸੀ ਪਾਣੀ ਦੀ, ਸਪੀਡ ਬਹੁਤ ਜ਼ਿਆਦਾ ਸੀਗੀ, ਤੁਹਾਨੂੰ ਸਮਾਨ ਕੱਢਣ ਦਾ ਮੌਕਾ ਹੀ ਨਹੀਂ ਦਿੱਤਾ ਘਰ ਦੇ ਵਿੱਚੋਂ?
ਹਾਂਜੀ। ਮੌਕਾ ਨਹੀਂ ਨਾ ਮਿਲਿਆ। ਕੁਛ ਤਾਂ ਹੀ ਕੱਢ ਲਿਆ, ਡੰਗਰ ਮਾਲ ਵੀ ਆਪਦਾ ਕੱਢ ਲਿਆ ਤੇ ਕੁਛ ਰੁੜ ਗਿਆ।
ਹੂੰ ਅੱਧੋਂ ਵੱਧ ਰੁੜ ਗਿਆ।
ਛੱਤਾਂ ਦਾ ਸਾਰਾ, ਹਾਂਜੀ, ਛੱਤਾਂ ਛੁੱਤਾਂ ਦਾ ਸਾਰਾ ਕੁਛ ਰੁੜ ਗਿਆ, ਹੈਗਾ ਹੀ ਨਹੀਂ ਕੁਛ ਹੁਣ ਉੱਥੇ। ਉਹ ਡੂੰਘਾ ਜ਼ਿਆਦਾ ਹੋ ਗਿਆ ਨਾ ਥੱਲੇ।
ਹੂੰ ਬੱਚੇ ਵੀ ਤੁਹਾਡੇ ਨਾਲ ਗੱਲਾਂ ਕਰਦੇ ਹੋਣਗੇ, ਜਿਵੇਂ ਮਾਤਾ ਜੀ ਨੇ ਕਿਹਾ ਕਿ ਸਾਨੂੰ ਘਰੇ ਲੈ ਕੇ ਚੱਲੋ, ਘਰੇ ਜਾਣਾ, ਉਦੋਂ ਫਿਰ ਬੱਚਿਆਂ ਨੂੰ ਕਿਵੇਂ ਸਮਝਾਉਂਦੇ ਹੋ ਕਿ ਸਾਡਾ ਤਾਂ ਘਰ ਹੀ ਪੁੱਤ ਹੈ ਨਹੀਂ, ਜਾਂ ਆਪਾਂ ਜਾਵਾਂਗੇ ਬਾਅਦ ਚੋਂ ਜਾਵਾਂਗੇ?
ਏਦਾਂ ਹੀ ਕਹਿ ਕੂ ਕੇ ਦਿਲਾਸਾ ਦੇ ਦਈਦਾ, ਹੁਣ ਕੀ ਕਰੀਏ, ਕਿਹਾ ਨਹੀਂ ਨਾ ਜਾਂਦਾ।
ਹੂੰ
ਫਿਰ ਉਹ ਰੋਂਦੇ ਆ, ਕਹਿੰਦੇ ਘਰ ਨੂੰ ਜਾਣਾ, ਪਰ ਘਰ ਨਹੀਂ
ਹੂੰ ਕੋਈ ਨਹੀਂ ਭੈਣੇ, ਤੁਸੀਂ ਹੌਸਲਾ ਨਹੀਂ ਹੋਰ ਹਾਰਨਾ। ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਆ, ਪੰਜਾਬ ਦੇ ਵਿੱਚ ਸੰਸਥਾਵਾਂ ਕੰਮ ਕਰਦੀਆਂ ਨੇ, ਉਹ ਤੁਹਾਡੇ ਨਾਲ ਖੜੇ ਆ। ਕੁਦਰਤੀ ਮਾਰਾ ਡੋਲਣਾ ਨਹੀਂ, ਹੌਸਲੇ ਦੇ ਵਿੱਚ ਰਹਿਣਾ ਔਰ ਲੋਕ ਤੁਹਾਡੇ ਨਾਲ ਖੜੇ ਆ। ਘਰ ਦੇ ਜਦੋਂ ਆਪਾਂ ਘਰ ਬਣਾਉਣੇ ਆ, ਪਹਿਲਾਂ ਮਕਾਨ ਹੁੰਦਾ, ਫਿਰ ਉਹ ਘਰ ਬਣਦਾ। ਭਾਵਨਾ ਉਹ ਘਰ ਦੇ ਨਾਲ ਬਹੁਤ ਜੁੜੀ ਹੋਈ, ਤੁਸੀਂ ਉੱਥੇ ਵਿਆਹ ਕੇ ਆਏ ਹੋਵੋਗੇ, ਉਹ ਚੀਜ਼ਾਂ ਜੁੜੀਆਂ ਹੋਈਆਂ ਸੀਗੀਆਂ।
ਹੈਗੇ ਤਾਂ ਸਭ ਕੁਛ ਹੀ ਆ ਘਰ ਤੇ, ਤੁਹਾਨੂੰ ਪਤਾ ਹੁਣ ਕਿਹੜੇ ਨਹੀਂ, ਸਾਰਿਆਂ ਨੂੰ ਪ੍ਰੇਮ ਘਰ ਦੇ ਨਾਲ ਹੀ ਆ।
ਹੂੰ
ਹੁਣ ਤੇ ਸ਼ਾਮਾਂ ਜਦੋਂ ਪੈਂਦੀਆਂ ਉਦੋਂ ਵੀ ਸੋਚੀਦਾ ਵੀ ਆਪਣੇ ਘਰ ਜਾਈਏ, ਪਰ ਜਾਈਏ ਕਿੱਥੇ, ਜਾਇਆ ਨਹੀਂ ਜਾਂਦਾ ਕਿਤੇ ਵੀ ਹੁਣ, ਹੈਗਾ ਹੀ ਨਹੀਂ ਕੁਛ ਉੱਥੇ ਤੇ ਜਾਣਾ ਕੀ ਹੈ।
ਹੂੰ।
ਇਹ ਵੱਡੇ ਹੌਸਲੇ ਵਾਲੇ ਲੋਕ ਆ। ਅਸੀਂ ਵੀ ਜਿਹੜਾ ਸਾਡਾ ਹਿਰਦਾ ਦੁਖੀ ਹੈ ਔਰ ਇਹਨਾਂ ਲੋਕਾਂ ਨੂੰ ਵੱਡੀ ਮਾਰ ਪਈ ਹੈ। ਕੁਦਰਤੀ ਕਰੋਪੀ ਆ, ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ। ਕੁਦਰਤ ਨੂੰ ਮਾਪਣ ਦੇ ਲਈ ਕੋਈ ਪੈਮਾਨਾ ਨਹੀਂ ਬਣਿਆ ਕਿ ਆਪਾਂ ਪੈਰਾਮੀਟਰ ਲਾ ਕੇ ਕੁਦਰਤ ਨੂੰ ਮਾਪ ਲਾਂਗੇ ਕਿ ਕਿੱਡੀ ਕੁ ਮਾਰ ਕੁਦਰਤ ਦੀ ਹੈ। ਉਹ ਬੜਾ ਬੇਅੰਤ ਹੈ, ਵਾਹਿਗੁਰੂ ਬੜਾ ਬੇਅੰਤ ਹੈ, ਉਹਨੂੰ ਮਾਪਿਆ ਨਹੀਂ ਜਾ ਸਕਦਾ। ਪਰ ਇੱਥੇ ਜ਼ਿੰਮੇਵਾਰ ਕੌਣ ਹੈ? ਇਹਨਾਂ ਲੋਕਾਂ ਦੇ ਘਰ ਰੁੜ ਗਏ ਆ, ਪਰਿਵਾਰ ਖਤਮ ਹੋ ਗਏ ਆ। ਜੋ ਪੰਜਾਬ ਦੇ ਵਿੱਚ ਮੂਲ ਕਿੱਤਾ ਜਿਹੜਾ ਉਹ ਖੇਤੀਬਾੜੀ ਆ, ਔਰ 25 25 50 50 ਕਿੱਲੇ ਜਿਹੜੇ ਵਾਹਣ ਆ ਲੋਕਾਂ ਦੇ ਜ਼ਮੀਨ, ਚਾਹੇ ਉਹ ਫਿਰੋਜ਼ਪੁਰ ਏਰੀਏ ਦੀ ਗੱਲ ਹੋਵੇ ਆ, ਮੰਡ ਖੇਤਰ ਆ ਸੁਲਤਾਨਪੁਰ ਲੋਧੀ ਦਾ, ਇਸ ਏਰੀਏ ਦੀ ਗੱਲ ਹੋਵੇ, ਜ਼ਮੀਨ ਰੁੜ ਗਈ ਜਿਹੜੀ ਖੁਰ ਗਈ ਆ, ਘਰ ਵੀ ਨਹੀਂ ਬਚੇ ਆ। ਇਹ ਲੋਕ ਕਿੱਥੇ ਰਹਿਣਗੇ? ਜਿਵੇਂ ਮਾਤਾ ਜੀ ਨੇ ਦੱਸਿਆ, ਭੈਣ ਨੇ ਵੀ ਦੱਸਿਆ ਕਿ ਬੱਚੇ ਸਾਨੂੰ ਪੁੱਛਦੇ ਆ ਕਿ ਘਰ ਦੇ ਵਿੱਚ ਲੈ ਕੇ ਜਾਓ। ਬੱਚਿਆਂ ਨੂੰ ਭੋਲ ਹੁੰਦੇ ਆ, ਬੱਚਿਆਂ ਨੂੰ ਪਤਾ ਨਹੀਂ ਹੁੰਦਾ ਚੀਜ਼ਾਂ ਦਾ, ਪਰ ਉਹ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਹੌਲੀ ਹੌਲੀ ਵੀ ਸਾਡਾ ਘਰ ਨਹੀਂ ਆ, ਬਣਾਵਾਂਗੇ ਫਿਰ ਅਸੀਂ ਘਰੇ ਜਾਵਾਂਗੇ, ਉਹ ਚੀਜ਼ਾਂ ਬਹੁਤ ਵੱਡੀ ਸੱਟ ਮਾਰਦੀਆਂ ਨੇ। ਇੱਕ ਆਲ੍ਹਣਾ ਜਿਹੜਾ ਇਨਸਾਨ ਬਣਾਉਂਦਾ ਰਹਿਣ ਦੇ ਲਈ, ਔਰ ਪੂਰੀ ਕੀਮਤ ਦੀ ਪੂਰੀ ਜ਼ਿੰਦਗੀ ਭਰ ਦੀ ਪੂੰਜੀ ਆ ਜਿਹੜੀ ਉਸ ਆਲ੍ਹਣੇ ਨੂੰ ਬਣਾਉਣ ਦੇ ਲਈ ਲੱਗ ਜਾਂਦੀ ਆ। ਪਰ ਕਦੇ ਸਰਕਾਰਾਂ ਵਫਾ ਨਹੀਂ ਕਰਦੀਆਂ ਕਿਸਾਨ ਦੀ ਮਿਹਨਤ ਦੇ ਨਾਲ, ਚਾਹੇ ਮਜ਼ਦੂਰ ਵਰਗ ਹੋਵੇ, ਇੱਕ ਭਾਈਚਾਰਾ ਆਪਸ ਦੇ ਵਿੱਚ ਜੁੜਿਆ ਹੁੰਦਾ। ਉਹ ਰਾਸ਼ਨ ਜਿਹੜਾ ਇਹ ਬਹੁਤ ਜਦੀਦ ਪਿੰਡ ਆ ਸੁਲਤਾਨਪੁਰ ਲੋਧੀ ਦਾ, ਇੱਥੇ ਜਿਵੇਂ ਭੈਣ ਨੇ ਦੱਸਿਆ ਔਰ ਮਾਤਾ ਜੀ ਹੁਣੀ ਸਾਰੇ ਇੱਥੇ ਬੈਠੇ ਆ, 15-20 ਦਿਨਾਂ ਤੋਂ ਜਦੋਂ ਤੋਂ ਇੱਥੇ ਪਾਣੀ ਆਏ ਹੋਏ ਇਸ ਏਰੀਏ ਦੇ ਵਿੱਚ ਰਾਸ਼ਨ ਪਾਣੀ ਇੱਥੇ ਪਹੁੰਚ ਰਿਹਾ। ਇਹ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਪੰਜਾਬ ਦੇ ਲੋਕਾਂ ਦੇ ਨਾਲ, ਜੋ ਖਾਸ ਕਰਕੇ ਹੜ੍ਹ ਪ੍ਰਭਾਵਿਤ ਖੇਤਰ ਦੇ ਲੋਕ ਆ, ਚਾਹੇ ਉਹ ਸੁਲਤਾਨਪੁਰ ਲੋਧੀ ਦਾ ਏਰੀਆ ਹੋਵੇ, ਚਾਹੇ ਹੋਰ 13 ਜ਼ਿਲ੍ਹੇ ਜਿਹੜੇ ਪੰਜਾਬ ਦੇ ਹੈਗੇ ਆ ਉਹ ਜ਼ਿਲ੍ਹਿਆਂ ਦੀ ਗੱਲ ਹੋਵੇ, ਉਹਨਾਂ ਲੋਕਾਂ ਦੇ ਨਾਲ ਪੰਜਾਬ ਦਾ ਜਿਹੜਾ ਵਿਚਕਾਰਲਾ ਹਿੱਸਾ ਹੈਗਾ ਮਾਲਵਾ ਏਰੀਆ, ਉਹ ਏਰੀਆ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ, ਖਾਸ ਕਰਕੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਖੜਿਆ। ਔਰ ਪਿੰਡ ਦੇ ਗੁਰਦੁਆਰਾ ਸਾਹਿਬ ਹੈ, ਇੱਥੋਂ ਜਿਹੜਾ ਲੰਗਰ ਬਣਦਾ, ਇੱਥੇ ਹੀ ਲੰਗਰ ਪੱਕਦਾ, ਬਹੁਤ ਵੱਡੀ ਗੱਲ ਹੈ। ਇਸ ਏਰੀਏ ਦੇ ਵਿੱਚ ਪਾਣੀ ਨੇ ਬਹੁਤ ਵੱਡੀ ਮਾਰ ਕੀਤੀ ਹੈ, ਪਰ ਜੋ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਹੈ, ਜੋ ਸਾਡੇ ਗੁਰੂ ਸਾਹਿਬ ਦੀ ਫਿਲਾਸਫੀ ਆ ਕਿ ਕਿਰਤ ਕਰੋ ਵੰਡ ਛਕੋ, ਜੋ ਲੰਗਰ ਦੀ ਪ੍ਰਥਾ ਗੁਰੂ ਨਾਨਕ ਪਾਤਸ਼ਾਹ ਨੇ ਚਲਾਈ ਸੀ 20 ਰੁਪਈਆਂ ਤੋਂ, ਉਹ ਆਫਤਾਂ ਦੇ ਦੌਰਾਨ ਵੀ ਜਿਹੜਾ ਰੋਕ ਨਹੀਂ ਸਕਦੇ, ਉਹਨੂੰ ਕੁਦਰਤ ਵੀ ਨਹੀਂ ਰੋਕ ਸਕਦੀ। ਗੁਰੂ ਨਾਨਕ ਪਾਤਸ਼ਾਹ ਦਾ ਚਲਾਇਆ ਹੋਇਆ 20 ਰੁਪਈਆਂ ਦਾ ਲੰਗਰ ਆ ਜਿਹੜਾ ਇਸ ਏਰੀਏ ਦੇ ਵਿੱਚ ਪਾਣੀ ਨੇ ਬਹੁਤ ਵੱਡਾ ਨੁਕਸਾਨ ਕੀਤਾ। ਇਸ ਏਰੀਏ ਦੇ ਲੋਕਾਂ ਦਾ ਭਾਵਨਾਵਾਂ ਦਾ ਨੁਕਸਾਨ ਕੀਤਾ, ਜ਼ਮੀਨਾਂ ਦਾ ਨੁਕਸਾਨ ਕੀਤਾ, ਆਰਥਿਕ ਪੱਖ ਤੋਂ ਨੁਕਸਾਨ ਕੀਤਾ, ਪਰ ਜੋ ਮਾਨਸਿਕ ਪੱਖ ਤੋਂ ਨੁਕਸਾਨ ਹੁੰਦਾ, ਮਾਨਸਿਕ ਪੱਖ ਦਾ ਨੁਕਸਾਨ ਬਹੁਤ ਦੁੱਖ ਦਿੰਦਾ ਇਨਸਾਨ ਨੂੰ। ਪਰ ਇੱਥੇ ਜਿਹੜਾ ਰਾਸ਼ਨ ਪਾਣੀ ਆ, ਰਾਸ਼ਨ ਦੀ ਕੋਈ ਘਾਟ ਨਹੀਂ ਆ। ਜਿਵੇਂ ਮਾਤਾ ਜੀ ਨੇ ਦੱਸਿਆ ਕਿ ਬੱਚਿਆਂ ਦੇ ਲਈ ਉਹ ਬਿਸਕੁਟ ਹੋਣ, ਚਾਹੇ ਬੱਚਿਆਂ ਦੀਆਂ ਆਪਣੀਆਂ ਮੰਗਾਂ ਹੁੰਦੀਆਂ ਨੇ, ਆਸਾਂ ਹੁੰਦੀਆਂ ਨੇ, ਉਮੀਦਾਂ ਹੁੰਦੀਆਂ ਨੇ, ਉਹਨਾਂ ਦੇ ਲਈ ਚਾਕਲੇਟ, ਬਿਸਕੁਟ, ਪੂਰਾ ਸਮਾਨ ਆ ਜਿਹੜਾ ਉਹ ਇੱਥੇ ਆਇਆ ਹੋਇਆ ਆ। ਸਾਫ਼ ਸਫਾਈ ਦੇ ਲਈ ਪੂਰਾ ਸਮਾਨ ਆ ਜਿਹੜਾ ਇੱਥੇ ਆਇਆ ਹੋਇਆ। ਔਰ ਅੱਜ ਨਹੀਂ, ਜਦੋਂ ਜਦੋਂ ਵੀ ਇਸ ਏਰੀਆ ਨੂੰ ਲੋੜ ਪੈਂਦੀ ਆ ਤਾਂ ਸਮਾਨ ਆ ਜਿਹੜਾ ਉਹ ਆਉਂਦਾ ਰਹੂਗਾ। ਇਹ ਹੁਣ ਨਹੀਂ, ਹੁਣ ਕਿਵੇਂ ਹੁਣ ਦੂਜੀ ਲੜਾਈ ਆ ਜਿਹੜੀ ਲੋਕਾਂ ਦੀ, ਇਹਨਾਂ ਲੋਕਾਂ ਦੀ ਸ਼ੁਰੂ ਹੋ ਗਈ ਆ ਕਿ ਕਿਵੇਂ ਖੇਤਾਂ ਦੇ ਵਿੱਚੋਂ ਰੇਤ ਚੱਕੀ ਜਾਊਗੀ, ਕਿਵੇਂ ਟਰੈਕਟਰ ਲੱਗਣਗੇ। ਆਪਣਾ ਪਿੰਡ ਵੀ ਮਾਤਾ ਜੀ ਇਹੀ ਹੈ ਜੀ?
ਹਾਂਜੀ ਜੀ, ਗੁਰੂ ਘਰ ਰਹਿੰਦੇ, ਇੱਥੇ ਹੀ ਰਹਿੰਦੇ ਹਾਂ।
ਜੀ, ਤੁਸੀਂ ਇੱਥੇ ਰਹਿੰਦੇ ਹੋ।
ਮਾਤਾ ਜੀ, ਇੱਥੇ ਲੋਕ ਤੁਹਾਡੇ ਕੋਲੇ ਆ ਕੇ ਰਹਿਣ ਲੱਗੇ ਆ, ਜਿਵੇਂ ਭੈਣ ਦੇ ਸਾਰੇ ਘਰ ਰੁੜ ਗਏ ਆ, ਦੁੱਖ ਬਹੁਤ ਵੱਡਾ ਹੈ। ਕਈਆਂ ਨੇ ਆਪਣੇ ਘਰਾਂ ਦੇ ਵਿੱਚ ਵਾਪਸ ਚਲੇ ਜਾਣਾ, ਪਰ ਇਹਨਾਂ ਕੋਲ ਤਾਂ ਆਪਣਾ ਘਰ ਹੀ ਨਹੀਂ ਬਚਿਆ।
ਦੁੱਖ ਤਾਂ ਭਾਜੀ ਲੱਗਦਾ ਹੈਗਾ ਕਿ ਅਸੀਂ ਇੱਥੇ ਸਿਆਣੇ ਸਿਆਣੇ ਜਿਹੜੇ ਕਿ ਸਾਡੇ ਪਿਓ ਤੋਂ ਵੀ ਜ਼ਿਆਦਾ ਉਮਰ ਦੇ ਨੇ, ਅਸੀਂ ਰੋਂਦੇ ਦੇਖੇ ਨੇ ਇੱਥੇ।
ਹੂੰ
ਨਿੱਕੇ ਨਿੱਕੇ ਬੱਚੇ ਘਰੋਂ ਬੇਘਰ ਹੁੰਦੇ ਵੇਖੇ ਨੇ।
ਹੂੰ
ਦੂਜੀ ਗੱਲ ਇਹ ਕਿ ਜਿਵੇਂ ਵੀ ਸਾਡੇ ਬੀਜੀ ਉਹਨਾਂ ਨੇ ਦੱਸਿਆ ਕਿ ਅੱਗੇ ਪਾਣੀ ਦੀ ਮਾਰ ਤੋਂ ਨਿੱਕੇ ਨਿੱਕੇ ਮਾਸੂਮ ਬੱਚੇ, ਪਰ ਉਹ ਤਾਂ ਅਜੇ ਵੀ ਨਹੀਂ ਦਿਲ ਚੋਂ ਨਿਕਲਦੇ ਕਿ ਪਾਣੀ ਫਿਰ ਆ ਗਿਆ, ਪਰ ਉਹ ਬੱਚੇ ਨਹੀਂ ਆਏ।
ਹੂੰ ਹੂੰ
ਉਹਨਾਂ ਬੱਚਿਆਂ ਨੂੰ ਨਹੀਂ, ਉਹਨਾਂ ਮਾਵਾਂ ਨੂੰ ਕੋਈ ਪੁੱਛੇ ਦੇਖੇ ਜਿਨ੍ਹਾਂ ਨੂੰ, ਉਹਨਾਂ ਦੇ ਵੀ ਤਾਂ ਅੰਦਰ ਹੌਲ ਪੈਂਦੇ ਹੋਣਗੇ ਨਾ ਪਾਣੀ ਦੇਖ ਕੇ ਕਿ ਅੱਗੇ ਪਾਣੀ ਆਇਆ ਸੀ, ਸਾਡੇ ਬੱਚੇ ਰੁੜੇ ਸੀਗੇ, ਪਰ ਉਹ ਬੱਚਿਆਂ ਦਾ ਦੁੱਖ ਨਹੀਂ ਨਿਕਲਦਾ।
ਹੂੰ। ਉਹ ਤਾਂ ਬੱਚੇ ਯਾਦ ਹੀ ਰਹਿਣੇ ਆ ਹਮੇਸ਼ਾ, ਜਦੋਂ ਜਦੋਂ ਵੀ ਪਾਣੀ ਦੀ ਮਾਰ ਪਊਗੀ। ਅਸੀਂ ਵੀ ਇੱਥੇ ਬਹੁਤ ਦੁਖੀ ਹਿਰਦੇ ਨਾਲ ਇੰਟਰਵਿਊ ਕਰ ਰਹੇ ਹਾਂ। ਇੱਥੇ ਲੋਕਾਂ ਦੇ ਵਿੱਚ ਬਹੁਤ ਦਰਦ ਹੈ, ਡਰ ਹੈ, ਸਹਿਮ ਹੈ। ਆਈ ਵਾਰ ਪਾਣੀ ਬਹੁਤ ਵੱਡੀ ਮਾਰ ਮਾਰਦਾ। ਦੋ ਬੱਚੇ ਜਦੋਂ ਪਿਛਲੀ ਵਾਰ ਹੜ੍ਹ ਆਉਂਦਾ 23 ਦੇ ਵਿੱਚ, ਦੋ ਬੱਚੇ ਹੜ੍ਹ ਦੇ ਵਿੱਚ ਰੁੜ ਜਾਂਦੇ ਆ। ਉਹ ਬੱਚੇ ਪਰਿਵਾਰਾਂ ਨੂੰ ਨਹੀਂ ਮਿਲੇ। ਉਹਨਾਂ ਚੀਜ਼ਾਂ ਦਾ ਕੌਣ ਜ਼ਿੰਮੇਵਾਰ ਹੈ? ਕਿਉਂ ਬੰਨ੍ਹ ਮਜ਼ਬੂਤ ਨਹੀਂ ਹੋਏ? ਕਿਉਂ ਡੈਮਾਂ ਦਾ ਪ੍ਰਬੰਧ ਆ ਜਿਹੜਾ BBMB ਦਾ ਬੋਰਡ ਦਾ ਪ੍ਰਬੰਧ ਹੈ, ਉਹ ਕਿਉਂ ਸਟੇਟ ਦੇ ਹੱਥਾਂ ਦੇ ਵਿੱਚ ਨਹੀਂ ਹੈ? ਇਸ ਏਰੀਏ ਦੇ ਬੰਨਾਂ ਦੇ ਉੱਪਰ ਜਿਹੜੇ ਪਿੰਡ ਵਸੇ ਹੋਏ ਆ, ਉਹ ਬੰਨ ਨੂੰ ਮਜ਼ਬੂਤ ਕਿਉਂ ਨਹੀਂ ਕੀਤਾ ਗਿਆ? ਕਿਉਂ ਲੋਕਾਂ ਨੂੰ ਪਾਣੀ ਦੇ ਨਾਲ ਮਰਨ ਦੇ ਲਈ ਛੱਡ ਦਿੱਤਾ ਜਾਂਦਾ ਹੈ?
ਭਾਜੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਪਾਣੀ 'ਚ ਰੁੜ ਕੇ ਆਉਂਦੀਆਂ, ਜਿੱਦਾਂ ਕਿ ਸੱਪ।
ਹੂੰ
ਸੱਪ ਤਾਂ ਹੁਣ ਇੱਕ ਹੀ ਆਮ ਜਿਹੀ ਗੱਲ ਹੋ ਗਈ।
ਜੀ।
ਅੰਦਰ ਵੀ ਸੱਪ ਵਾ ਬਹੁਤ ਤਗੜਾ।
ਹੂੰ।
ਅਸੀਂ ਅੰਦਰ ਜਾਈ, ਹਾਂਜੀ, ਅਸੀਂ ਅੰਦਰ ਜਾਂਦੇ, ਸਾਨੂੰ ਬੀਜੀ ਪਹਿਲਾਂ ਕਹਿੰਦੇ ਕਿ ਦੇਖ ਕੇ ਜਾਓ ਕਿਉਂਕਿ ਅੰਦਰ ਸੱਪ ਵਾ।
ਅੱਛਾ, ਹੁਣ ਵੀ ਹੈਗਾ? ਹੂੰ
ਅੰਦਰ ਵੀ ਆਪਣੇ ਪਾਣੀ ਆ ਗਿਆ ਸੀਗਾ ਆ ਹੁਣ, ਜਦ ਕਿ ਭਾਵੇਂ ਉੱਚਾ ਹੀ ਹੈ ਫਿਰ ਵੀ।
ਹੂੰ। ਤੁਸੀਂ ਦੇਖਿਆ ਮੱਝਾਂ ਵੀ ਰੁੜ ਕੇ ਆਈਆਂ ਹੋਣਗੀਆਂ, ਮਰੀਆਂ ਵੀ ਮੱਝਾਂ। ਬਹੁਤ ਔਖਾ, ਕਿਉਂਕਿ ਜਾਨਵਰ ਵੀ ਬਹੁਤ ਮਿਹਨਤ ਨਾਲ ਬਣਾਉਂਦਾ ਬੰਦਾ।
ਹਾਂਜੀ, ਬਹੁਤ ਕੁਛ ਆਉਂਦਾ, ਬਹੁਤ ਕੁਛ ਆਉਂਦਾ।
ਹੂੰ। ਕੁਦਰਤ ਨੂੰ ਮਾਤਾ ਜੀ ਤੁਸੀਂ ਆਪਾਂ ਸਾਰੇ ਇੱਕ ਧਰਮ ਨਾਲ ਜੁੜੇ ਹੋਏ ਲੋਕ ਹੈ ਔਰ ਰੱਬ ਦੇ ਨਾਲ, ਵਾਹਿਗੁਰੂ ਦੇ ਨਾਲ ਗਿਲਾ ਸ਼ਿਕਵਾ ਹੈ?
ਗਿਲਾ ਸ਼ਿਕਵਾ ਕੀ ਕਹਿ ਸਕਦੇ ਹਾਂ, ਜੋ ਕਰਮਾਂ ਦਾ ਸ਼ਾਇਦ ਉਹੀ, ਕੁਛ ਨਹੀਂ ਕਹਿ ਸਕਦੇ ਉਹਨਾਂ ਨੂੰ, ਕਈ ਕੁਛ ਨਹੀਂ, ਉਹਨਾਂ ਨਾਲ ਕੋਈ ਸ਼ਿਕਾਇਤ ਨਹੀਂ ਹੈ।
ਹੂੰ। ਪਰ ਆਪਣਾ ਕੋਈ ਸ਼ਿਕਾਇਤ ਨਹੀਂ ਹੈ
ਨਹੀਂ, ਆਪਦੇ ਕਰਮ ਨੇ, ਸ਼ਾਇਦ ਸਾਡੇ ਕਰਮਾਂ 'ਚ ਹੀ ਕੁਛ ਲਿਖਿਆ ਹੋਊਗਾ, ਜੋ ਕਰਮਾਂ 'ਚ ਲਿਖਾਇਆ ਉਹੀ ਲੈਣਾ।
ਜੀ।
ਹਾਂਜੀ।
ਪਰ ਹੁਣ ਪਰਮਾਤਮਾ ਹੀ ਤੁਹਾਡੇ ਨਾਲ ਖੜਾ, ਕਿਉਂਕਿ ਇਨਸਾਨ ਦੇ ਵਿੱਚ ਪਰਮਾਤਮਾ।
ਮਹਾਰਾਜ ਦਾ ਬਹੁਤ, ਫਿਰ ਵੀ ਅਸੀਂ ਗੁਰੂ ਘਰ ਬੈਠੇ ਹਾਂ, ਅਸੀਂ ਸ਼ੁਕਰ ਕਰਦੇ ਹਾਂ ਉਸ ਪਰਮਾਤਮਾ ਦਾ ਕਿ ਮਹਾਰਾਜ ਚਲੋ ਜੀ ਨਵੇਂ ਨਰੋਏ ਰਹਿਣ, ਇਹੀ ਸਭ ਤੋਂ ਵੱਡੀ ਗੱਲ ਵਾ ਕਿ ਜੇ ਜੀ ਬਚਣਗੇ ਤੇ ਆਪੇ ਕੋਈ ਨਹੀਂ, ਹੌਲੀ ਹੌਲੀ ਸਭ ਕੁਛ ਬਣ ਜਾਏਗਾ, ਫਿਰ ਬਣ ਜਾਏਗਾ, ਟਾਈਮ ਲੱਗੇਗਾ, ਬਣ ਜਾਏਗਾ।
ਹੂੰ ਹੂੰ ਹੂੰ
ਪਰ ਜੀਆਂ ਨੂੰ ਨਾ, ਕਿਸੇ ਨੂੰ ਵੀ ਨਾ ਕੁਛ ਹੋਵੇ, ਮਹਾਰਾਜ ਇਹਨਾਂ ਨੂੰ ਤੰਦਰੁਸਤ ਰੱਖੇ, ਬਸ ਇਹੀ ਸਭ ਤੋਂ ਵੱਡੀ ਗੱਲ ਹੈ।
ਜੀ। ਜਿਵੇਂ ਮਾਤਾ ਜੀ ਇੱਕ ਗੁਰਬਾਣੀ ਦਾ ਸਿਧਾਂਤ ਵੀ ਆ ਕਿ ਪਾਲਣ ਵਾਲਾ ਵੀ ਉਹ ਹੈ, ਮਾਰਨ ਵਾਲਾ ਵੀ ਉਹ ਹੈ।
ਬਸ ਉਹ ਹਾਂ, ਬਸ ਉਸੇ। ਹੁਣ ਜਿਵੇਂ ਸਵੇਰੇ ਇੱਕ ਕੁੜੀ ਨਹਾਉਣ ਗਈ ਹੈ ਸਵੇਰੇ 4 ਵਜੇ, ਬਾਥਰੂਮ 'ਚ ਦੇਖਿਆ ਸੱਪ ਵਾ।
ਹੂੰ
ਤੇ ਹੁਣ ਉੱਥੇ ਕੀ ਕਰ ਲੂ ਸੱਪ? ਹੁਣ ਇੱਦਾਂ ਪਾਣੀ ਦੇ ਜਿਵੇਂ ਪਾਣੀ ਚਲ ਹੁਣ ਆਇਆ, ਜਿਵੇਂ ਪਾਣੀ ਪਿਛਾਂਹ ਨੂੰ ਹੋ ਗਿਆ, ਪਰ ਜਿਹੜੀਆਂ ਚੀਜ਼ਾਂ ਨੇ ਉਹ ਹਾਂ, ਤਾਂ ਬਾਹਰ ਨੂੰ ਨਿਕਲਦੀਆਂ ਨਾ।
ਉਹਨਾਂ ਨੇ ਤਾਂ ਬਾਹਰ ਨੂੰ ਆਉਣਾ। ਹੂੰ
ਬਸ ਇਹੀ ਥੋੜ੍ਹਾ ਜਿਹਾ।
ਜੀ।
ਚਲੋ ਮਹਾਰਾਜ ਦੇ ਘਰੇ ਬੈਠੇ ਇਹੀ ਕਹਿੰਦੇ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਆਪਦਾ ਹੱਥ ਰੱਖੀ ਇਹਨਾਂ ਦੇ ਸਾਰਿਆਂ ਦੇ ਸਿਰ 'ਤੇ, ਸਾਰਿਆਂ ਦਾ ਮਾਲ ਡੰਗਰ ਤੰਦਰੁਸਤ ਰਹੇ, ਜੀ ਨਵੇਂ ਨਰੋਏ ਰਹਿਣ।
ਹੂੰ ਪਤਾ ਜੀ, ਆਪਣਾ ਵੀ ਇਹੀ ਪਿੰਡ ਹੈ ਜੀ, ਇਹੀ ਪਿੰਡ ਆਪਣਾ।
ਬਸ।
ਸਾਡਾ ਪਿੰਡ ਲੱਖਾ ਨਾਲ।
ਤੁਸੀਂ ਸੇਵਾ ਕਰਨ ਆਉਣੇ ਹੋ। ਆਪਣਾ ਪਿੰਡ ਕਿੰਨੇ ਕਿਲੋਮੀਟਰ ਰਹਿ ਜਾਂਦਾ ਇੱਥੋਂ?
ਕਿੰਨਾ ਕੋਣ ਹੈਂ? ਕਿੰਨਾ?
2 ਕਿਲੋਮੀਟਰ ਤੇ ਪਿੰਡ ਆ ਤੁਹਾਡਾ।
ਹਾਂਜੀ ਹਾਂਜੀ ਹਾਂਜੀ। ਅਸੀਂ ਇੱਥੇ ਫੁਲਕੇ ਪਕਾਉਂਦੇ ਹਾਂ।
ਤੁਸੀਂ ਮਾਤਾ ਜੀ ਸੇਵਾ ਕਰਦੇ ਹੋ?
ਹਾਂਜੀ, ਸੇਵਾ ਕਰਦੇ ਨਾਲ ਇਹਨਾਂ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ। ਫਿਰ ਵੀ ਜੇ ਇਹਨਾਂ ਤੇ ਵਕਤ ਆ ਤੇ ਸਾਨੂੰ ਵੀ ਨਾਲ ਦੁੱਖ ਆ ਤੇ ਅਸੀਂ ਆਪਣੇ ਨਾਲ ਇਹਨਾਂ ਦੇ ਖੜੇ ਆ।
ਹੂੰ ਹੂੰ
ਤੇ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਹੀ ਹੋ ਗਿਆ,
ਜਿਵੇਂ ਭੈਣ ਜੀ ਦਾ ਪੂਰਾ ਘਰ ਰੁੜ ਗਿਆ, ਲੋਕਾਂ ਨੇ
ਬਹੁਤ ਜ਼ਿਆਦਾ। 9 10 10 ਕੁ ਘਰ ਨੌ ਰੁੜੇ ਇਹਨਾਂ ਦੇ, ਬਹੁਤ ਜ਼ਿਆਦਾ ਖਤਮ।
10 ਘਰ ਪੂਰੇ ਖਤਮ ਹੋ ਗਿਆ।
ਨੌ ਆ, ਬਹੁਤ ਜ਼ਿਆਦਾ ਹੀ ਇਹਨਾਂ ਦਾ ਨੁਕਸਾਨ। ਇਹਨਾਂ ਦਾ ਕੋਈ ਇੱਟ ਨਹੀਂ ਬਚੀ, ਕੋਈ ਬਾਲਾ ਨਹੀਂ ਬਚਿਆ, ਸਭ ਰੁੜ ਗਏ, ਸਮਾਨ ਵੀ ਰੁੜ ਗਏ ਇਹਨਾਂ ਦੇ ਵਿਚਾਰਿਆਂ ਦੇ।
ਹੂੰ
ਫਸਲਾਂ ਦੇ ਪੱਲੇ ਕੁਛ ਵੀ ਇਹਨਾਂ ਦੇ ਜ਼ਿਮੀਂਦਾਰਾਂ ਦੇ ਵਿਚਾਰਿਆਂ ਦੇ, ਜਿੱਦਾਂ ਕਹਿੰਦੇ ਨੇ ਬਚਿਆ ਨਹੀਂ।
ਹੂੰ
ਫਸਲਾਂ ਨੂੰ ਜ਼ਿਮੀਂਦਾਰਾਂ ਨੂੰ ਆਸ ਹੁੰਦੀ ਆ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਆਪਦੀ ਫਸਲ ਪਾਲਦੇ ਆ, ਵੱਟਾਂ ਤੇ ਫਿਰ ਫਿਰ ਕੇ ਵਿਚਾਰੇ।
ਹੂੰ ਹੂੰ
ਆੜ੍ਹਤੀਆਂ ਦੇ ਕੋਲੋਂ ਇਹਨਾਂ ਨੇ ਵਿਆਜੀ ਸਵਾਈ ਚੱਕ ਚੱਕ ਕੇ ਖਾਦਾਂ ਦਵਾਈਆਂ ਪਾਈਆਂ ਹੁੰਦੀਆਂ, ਅੱਜ ਹੱਥ ਧੋ ਕੇ ਤੇ ਵਿਚਾਰੇ ਉੱਦਾਂ ਬਹਿ ਗਏ।
ਹੂੰ
ਇਹਨਾਂ ਨੂੰ ਤੇ ਕਿਸੇ ਜ਼ਿਮੀਂਦਾਰ ਨੇ ਵੀ ਥੜੇ ਨਹੀਂ ਚੜ੍ਹਨ ਦੇਣਾ, ਆੜ੍ਹਤੀਏ ਨੇ ਵੀ।
ਉਹਨਾਂ ਨੇ ਪੈਸੇ ਮੰਗਣੇ ਆ।
ਆੜ੍ਹਤੀਆਂ ਦੇ ਕੋਲੋਂ ਇਹਨਾਂ ਪੈਸੇ ਮੰਗਣੇ ਆ ਤੇ ਬੱਚਿਆਂ ਲਈ ਖਾਦ ਖਰਾਤ ਲਈ, ਗਾਂਹ ਫਸਲਾਂ ਲਈ, ਤੇ ਕੌਣ ਚੜ੍ਹਨ ਦਊ ਇਹਨਾਂ ਨੂੰ?
ਹੂੰ ਇਹ ਆੜ੍ਹਤੀਆਂ ਨੂੰ ਪੈਸੇ ਦੇਣਗੇ ਕਿ ਬੱਚਿਆਂ ਨੂੰ ਖਵਾਉਣਗੇ ਕਿ ਘਰ ਬਣਾਉਣਗੇ?
ਕੀ ਕਰਨ ਦੇ ਕੀ? ਬਹੁਤ ਜ਼ਿਆਦੀ ਮੁਸੀਬਤ ਦੀ ਘੜੀ ਆਈ ਹੋਈ ਹੈ, ਬਹੁਤ ਜ਼ਿਆਦੀ।
ਹੂੰ ਮਾਤਾ ਜੀ, ਆਪਣਾ ਇਹੀ ਪਿੰਡ ਹੈ ਜੀ?
ਹਾਂਜੀ, ਰਾਮਪੁਰ ਗੋਰਾ ਆਪਣਾ ਪਿੰਡ ਤੇ ਆਪਾਂ ਸਰਪੰਚ ਕੇ ਘਰੇ ਰਹਿਣ ਡਏ ਆ।
ਹੂੰ ਆਪਣਾ ਵੀ ਘਰ ਰੁੜ ਗਿਆ ਪਾਣੀ ਦੇ ਵਿੱਚ?
ਹਾਂਜੀ, ਆਪਣੇ ਘਰਾਂ 'ਚ ਵੀ ਪਾਣੀ ਵੜਿਆ ਸੀ ਤੇ ਰੇਤਾ ਬਹੁਤ ਜ਼ਿਆਦਾ ਪਈ ਆ।
ਹੂੰ ਜੀ।
ਤੇ ਬੱਚੇ ਆਪਣੇ ਹੁਣ ਆਂਦੇ ਆ ਘਰੇ ਜਾਈਏ ਤੇ ਗਾੜੀ ਜਾਣ ਨੂੰ ਸਾਡੇ ਉੱਧਰ ਰਸਤਾ ਨਹੀਂ ਹੈਗਾ, ਅਸੀਂ ਜਾ ਨਹੀਂ ਸਕਦੇ ਉੱਧਰ।
ਹੂੰ ਪਰ ਘਰ ਦਾ ਮੋਹ ਤਾਂ ਆਉਂਦਾ ਹੋਊਗਾ ਵੀ ਆਪਣਾ ਘਰ ਸੀਗਾ ਇੱਥੇ, ਆਪਾਂ ਇੱਥੇ ਰਹਿੰਦੇ ਹੁੰਦੇ ਸੀ, ਇੱਕ ਭਾਵਨਾ ਘਰ ਦੇ ਨਾਲ ਜੁੜੀ ਹੁੰਦੀ ਹੈ ਜੀ।
ਹਾਂਜੀ, ਉਹ ਤੇ ਹੈਗਾ ਹੀ ਆ, ਆਪ ਤੇ ਚਲ ਜਾਂਦੇ ਆ ਤੇ ਪਰ ਸਾਨੂੰ ਨਹੀਂ ਉਹ ਖੜਦੇ। ਤੇ ਤੁਸੀਂ ਜਾਓਗੇ ਉੱਥੇ ਦੇਖੋਗੇ ਤੇ ਤੁਹਾਨੂੰ ਹੋਊਗਾ।
ਹੂੰ
ਸਾਡੇ ਪਿਛਲੇ ਉਦੋਂ ਦੇ ਤਰੇੜਾਂ ਪਾਟੀਆਂ ਕੋਠਿਆਂ ਦੀਆਂ, ਅਸੀਂ ਉਦੋਂ ਡਰਦਿਆਂ ਨੇ ਸਮਾਨ ਕੱਢਿਆ ਤੇ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਡਿੱਗ ਪੈਣੇ।
ਹੂੰ
ਉਦੋਂ ਮੀਂਹ ਨਹੀਂ ਸੀ ਪੈਣਾ ਹਟਦੇ।
ਹੂੰ
ਅਸੀਂ ਜਦੋਂ ਲੈ ਕੇ ਆਏ ਆਪਦਾ ਸਮਾਨ, ਉਦੋਂ ਇੱਕ ਸਾਡੇ ਡੰਗਰ ਮਰ ਗਏ ਤੇ ਸਾਡੇ ਬੱਚੇ ਉਦੋਂ ਆਂਦੇ ਤੇ ਸਾਨੂੰ ਲੈ ਕੇ ਦਿਓ।
ਹੂੰ
ਅਸੀਂ ਹੁਣ ਲਵੇਰੇ ਤੋਂ ਬੈਠੇ।
ਹੂੰ ਪਸ਼ੂ ਵੀ ਸਾਰੇ ਮਰ ਗਏ ਆ।
ਹਾਂਜੀ। ਹਾਂਜੀ, ਇੱਕ ਆਉਂਦਿਆਂ ਗਾਂ ਮਰੀ ਸੀ, ਅਸੀਂ ਲਈ ਸੀ ਮੁੱਲ।
ਅੱਛਾ ਜੀ।
ਹਾਂਜੀ।
ਮਾਤਾ ਜੀ, ਬਹੁਤ ਔਖਾ ਹੈ ਇਸ ਤਰ੍ਹਾਂ ਦਾ। ਤੁਸੀਂ ਜਿਵੇਂ ਮਾਤਾ ਜੀ ਹੋਰਾਂ ਨੇ ਦੱਸਿਆ ਕਿ ਪਹਿਲਾਂ ਅਸੀਂ 88 ਦੇਖੀ ਆ, ਫਿਰ 91, ਫਿਰ 23 ਆਉਂਦੀ ਹੈ, ਫਿਰ 25 ਆਉਂਦੀ ਹੈ।
ਹਾਂਜੀ।
ਤੁਸੀਂ ਹੌਸਲੇ ਵਾਲੇ ਲੋਕ ਹੋ, ਸਮੇਂ-ਸਮੇਂ ਦਾ ਮਾਰਾਂ 'ਚ ਉੱਠਦੇ ਰਹੇ ਹੋ, ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਆ, ਹੁਣ ਵੀ ਉੱਠ ਖੜੋਗੇ। ਹੁਣ ਇਹ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ।
ਆਪਾਂ ਇਹੋ ਹੀ ਆਨੇ ਆ ਵੀ ਚਲੋ ਮਹਾਰਾਜ ਸਾਡੀ ਪੈਲੀਆਂ ਬਣ ਜਾਣ, ਰੇਤਾ ਪਈਆਂ, ਫਸਲਾਂ ਮਾਰੀਆਂ ਗਈਆਂ, ਚੱਲ ਸਾਡੇ ਜੀਆ ਜੰਤਰ ਤੇ ਨਵੇਂ ਨਰੋਏ ਆ ਤੇ ਪਰ ਬੱਚਿਆਂ ਦੇ ਘਰਾਂ ਨੂੰ ਜਾਣਾ ਵਾ, ਘਰੇ ਬੱਚੇ ਸਾਡੇ ਨੂੰ ਅਸੀਂ ਖੜਦੇ ਨਹੀਂ ਆ।
ਹੂੰ ਹੂੰ
ਸਾਡੇ ਉੱਧਰ ਰੇਤਾ ਬਹੁਤ, ਸਾਡੇ ਵੇਖ ਵੇਖ ਕੇ ਡਰ ਆਉਂਦੇ ਆ ਤੇ ਪਾਣੀ ਦੇ ਰੋੜ ਪਏ, ਉਦੋਂ ਜਿਉਂ ਬੱਚੇ ਮਰੇ ਉਦੋਂ ਦਾ ਸਾਨੂੰ ਡਰ ਹੁੰਦਾ।
ਹੂੰ
ਅਸੀਂ ਬੱਚੇ ਤਾਂ ਨਹੀਂ।
ਬੱਚੇ ਦੋ ਪਿਛਲੇ ਜੋ 23 ਦੇ ਵਿੱਚ ਹੜ੍ਹ ਆਉਂਦਾ।
ਹਾਂਜੀ, ਉਦੋਂ ਦੋ ਬੱਚੇ ਰੁੜੇ, ਡੁੱਬੇ ਕੱਢੇ ਸੀ ਤੇ ਉਹ ਹੁਣ ਅਸੀਂ ਡਰਦੇ ਉੱਧਰ ਤਾਂ ਨਹੀਂ ਜਾਂਦੇ।
ਹੂੰ
ਉੱਥੋਂ ਹੀ ਉਦੋਂ ਡੁੱਬੇ ਸੀ ਤੇ ਉੱਥੋਂ ਹੀ ਫੇਰ ਟੁੱਟੇ ਬੰਨ।
ਹੂੰ ਹੂੰ ਮਾਤਾ ਜੀ, ਇੱਕ ਜਦੋਂ ਘਰ ਬਣਾਉਂਦਾ ਇਨਸਾਨ ਤਾਂ ਉਹ ਇੱਕ ਭਾਵਨਾਵਾਂ ਜੁੜੀ ਹੁੰਦੀ ਆ।
ਹਾਂਜੀ ਤਾਂ।
ਆਪਾਂ ਜਦੋਂ ਵਿਆਹ ਕਰਕੇ ਉੱਥੇ ਆਉਂਦੇ ਆ, ਉਹ ਚੀਜ਼ਾਂ ਵੀ ਯਾਦਾਂ ਦੇ ਵਿੱਚ ਹੁੰਦੀਆਂ ਨੇ, ਆਪਾਂ ਇੱਥੇ ਆਏ ਸੀਗੇ, ਫਿਰ ਉਹ ਘਰ ਦਾ ਇਸ ਤਰ੍ਹਾਂ ਖਤਮ ਹੋ ਜਾਣਾ, ਫਿਰ ਉਹ ਦੁਬਾਰੇ ਉਹ ਚੀਜ਼ਾਂ ਨਾ ਬਣਨੀਆਂ, ਦੁੱਖ ਤਾਂ ਬਹੁਤ ਵੱਡਾ। ਯਾਦਾਂ ਜਿਵੇਂ ਉਹ ਪਰਿਵਾਰ ਤੌਰ 'ਤੇ ਆਪਾਂ ਗੱਲ ਕਰ ਲਈਏ, ਜਦੋਂ ਆਪਾਂ ਪਹਿਲੀ ਵਾਰ ਘਰ ਦੇ ਵਿੱਚ ਪੈਰ ਪਾਉਣੇ ਆ, ਚਾਹੇ ਉਹ ਸਮੇਂ ਦੀ ਗੱਲ ਹੋਵੇ।
ਹਾਂਜੀ, ਉਦੋਂ ਤੇ ਚੱਲ ਹੈਗੇ ਸੀ, ਉਦੋਂ ਬਜ਼ੁਰਗ ਹੋਣੀ ਬੈਠੇ ਸੀ ਤੇ ਹੁਣ ਵੀ ਬਜ਼ੁਰਗ ਸਾਡਾ ਵਾ ਜਿਹਾ ਬਾਪੂ, ਉਹ ਹੁਣ ਮਾਝੇ ਗਿਆ, ਅਸੀਂ ਉਹਨੂੰ ਘਲਾਇਆ ਤੇ ਇੱਥੋਂ ਕੋਈ ਆਉਣਾ ਜਾਣਾ ਔਖਾ ਹੋ ਜਾਂਦਾ, ਠੀਕ ਨਹੀਂ ਰਹਿੰਦਾ ਤੇ ਅਸੀਂ ਉਹਨੂੰ ਘਲਾਇਆ।
ਹੂੰ ਹੂੰ
ਹੁਣ ਅਸੀਂ ਆਪ ਚਾਰ ਜੀਅ ਅਸੀਂ ਹੁਣ ਇੱਥੇ ਬੈਠੇ ਆ।
ਹੂੰ ਮਾਤਾ ਜੀ, ਇਸ ਤਰ੍ਹਾਂ ਦਾ ਜਿਵੇਂ ਤੁਸੀਂ ਦੱਸਿਆ ਸਾਨੂੰ, ਭੈਣ ਨੇ ਦੱਸਿਆ, ਇਹਨਾਂ ਨੇ ਦੱਸਿਆ ਕਿ ਸਾਡੇ ਘਰ ਆ ਜਿਹੜੇ ਬਿਲਕੁਲ ਖਤਮ ਹੋ ਗਿਆ।
ਹਾਂਜੀ।
ਇੱਕ ਆਲ੍ਹਣਾ ਬਹੁਤ ਵੱਡੀ ਚੀਜ਼ ਹੁੰਦਾ ਆਪਣੇ ਲਈ, ਚਾਹੇ ਉਹ ਕਿਸੇ ਵੀ ਇਨਸਾਨ ਦਾ ਹੋਵੇ।
ਹਾਂਜੀ ਹਾਂਜੀ, ਉਹ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਆਪਣਾ।
ਹੂੰ
ਚਲੋ ਇਹਨਾਂ ਦਾ ਘਰ ਬਚਿਆ, ਤੇੜਾਂ ਤੂੜਾਂ ਘਰ ਪਾਟੇ ਜ਼ਰੂਰ, ਪਰ ਇਹਨਾਂ ਨੂੰ ਆਸ ਹੈ ਕਿ ਘਰ ਜਾ ਕੇ ਬਹਿ ਜਾਵਾਂਗੇ।
ਹੂੰ
ਚਲੋ ਬੱਚੇ, ਪਰ ਉੱਧਰ ਦਾ ਨੁਕਸਾਨ, ਉਹ ਏਰੀਏ ਬਹੁਤ ਜ਼ਿਆਦਾ ਰੇਤ ਪਈ ਹੈ, ਬਹੁਤ ਜ਼ਿਆਦਾ।
ਜੀ।
ਤੁਰਨਾ ਵੀ ਔਖਾ ਹੈ, ਉੱਦਾਂ ਜਾਣਾ ਵੀ ਔਖਾ ਹੈ, ਕੋਈ ਟਰੈਕਟਰ ਟਰਾਲੀ ਜਾਣਾ ਵੀ ਬੜਾ ਔਖਾ ਹੈ, ਕਿਉਂਕਿ ਰੇਤ 5-5 7-7 ਫੁੱਟ ਚੜ੍ਹ ਗਈ ਆ।
ਹੂੰ ਹੂੰ
ਅਤੇ ਹੁਣ ਸਹਿਜੇ ਸਹਿਜੇ ਵਾਹਿਗੁਰੂ ਕਿਰਪਾ ਕਰੇ ਅਤੇ ਤੁਹਾਡੇ ਵਰਗੇ ਭੈਣ ਭਰਾ ਸਾਰੇ ਸਹਿਯੋਗ ਦੇ ਦਿੰਦਾ, ਬਹੁਤ ਜ਼ਿਆਦਾ ਵੱਡਾ ਸਹਿਯੋਗ ਹੈ, ਸੰਗਤ ਦਾ ਉਪਰਾਲਾ ਹੈ, ਸੰਸਥਾ ਦਾ ਉਪਰਾਲਾ ਹੈ, ਅਤੇ ਬਣ ਤਾਂ ਸਾਰਾ ਕੁਛ ਜਾਊਗਾ, ਪਰ ਇਸ ਟਾਈਮ ਜਿਹੜਾ ਇਹ ਮਨ ਜਿਹੜੇ ਆ ਵਰੁੰਧਰੇ ਪਏ ਆ।
ਜੀ। ਹੂੰ ਜੀ। ਹੂੰ
ਅਤੇ ਚਲੋ ਵਾਹਿਗੁਰੂ ਕਿਰਪਾ ਕਰੇ ਸਾਰਿਆਂ 'ਤੇ, ਬਾਲ ਬੱਚਾ ਠੀਕ ਠਾਕ ਰਹੇ ਅਤੇ ਬਣ ਜਾਊਗਾ।
ਜੀ।
ਹਾਂਜੀ।
ਇਹ ਵੱਡੇ ਹੌਸਲੇ ਵਾਲੇ ਲੋਕ ਆ। ਇਹ ਗੁਰੂ ਨਾਨਕ ਪਾਤਸ਼ਾਹ ਦੇ ਜਿਹੜਾ ਬਣਾਇਆ ਹੋਇਆ ਲੰਗਰ ਆ 20 ਰੁਪਇਆਂ ਦਾ, ਉਹ ਇੱਥੇ ਚੱਲ ਰਿਹਾ। ਔਰ ਜੋ ਸਾਡੀ ਗੁਰੂ ਸਾਹਿਬਾਨ ਦਾ ਫਲਸਫਾ ਹੈਗਾ, ਉਹ ਫਲਸਫੇ ਦੇ ਅਨੁਸਾਰ ਹੀ ਇਹ ਲੋਕ ਜ਼ਿੰਦਗੀ ਜਿਉਣਾ ਜਾਣਦੇ ਆ, ਮੁਸ਼ਕਲਾਂ ਦੇ ਨਾਲ ਲੜਨਾ ਜਾਣਦੇ ਆ। ਇਹ ਵੱਡੇ ਹੌਸਲੇ ਵਾਲੇ ਲੋਕ ਆ ਔਰ ਸਾਡਾ ਵੀ ਇਹਨਾਂ ਲੋਕਾਂ ਅੱਗੇ ਸਿਰ ਝੁਕਦਾ ਕਿ ਕਿਵੇਂ ਇਹ ਲੋਕ ਆ ਸਮੇਂ-ਸਮੇਂ ਦੀਆਂ ਮਾਰਾਂ ਚੋਂ ਉੱਠਦੇ ਰਹੇ ਆ। ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਵਾਹਿਗੁਰੂ ਹੀ ਮਾਰਨ ਵਾਲਾ ਤੇ ਉਹ ਵਾਹਿਗੁਰੂ ਜਿਹੜਾ ਹੈਗਾ ਉਹੀ ਬਚਾਉਣ ਵਾਲਾ। ਉਹ ਬੜਾ ਬੇਅੰਤ ਹੈ, ਉਹ ਪੱਥਰਾਂ ਦੇ ਵਿੱਚ ਵੀ ਅੰਨ ਦੇਣ ਵਾਲਾ। ਔਰ ਇੱਥੇ ਲੋਕ ਬੈਠੇ ਆ, ਘਰਾਂ ਤੋਂ ਬੇਘਰ ਹੋ ਗਏ, ਕਈ ਬੱਚੇ ਦੂਰ ਘਰਾਂ ਦੇ ਵਿੱਚ ਭੇਜ ਦਿੱਤੇ ਆ, ਰਿਸ਼ਤੇਦਾਰੀਆਂ ਦੇ ਵਿੱਚ ਭੇਜ ਦਿੱਤੇ ਆ, ਪਰ ਜੋ ਲੰਗਰ ਹੈ ਉਹ ਅਟੁੱਟ ਚੱਲ ਰਿਹਾ ਇੱਥੇ। ਉਹ ਉਸ ਚੀਜ਼ ਦੀ ਕੋਈ ਕਮੀ ਨਹੀਂ ਆ, ਚਾਹੇ ਪਸ਼ੂਆਂ ਦੇ ਹਰੇ ਚਾਰੇ ਦੀ ਗੱਲ ਹੋਵੇ, ਇਹ ਪੰਜਾਬ ਹੈ, ਪੰਜਾਬ ਦੀ ਧਰਤੀ ਹੈ। ਅੱਜ ਨਹੀਂ, ਇਹ ਸਮੇਂ-ਸਮੇਂ ਦੇ ਮਾਰਾਂ ਚੋਂ ਉੱਠਦਾ ਰਿਹਾ। ਇਹ ਪੰਜਾਬ ਦੇ ਸੰਘਰਸ਼ੀ, ਸਿਦਕੀ ਅਤੇ ਸਿਲਡੀ ਲੋਕ ਹੈ ਜੋ ਮੁਸ਼ਕਲਾਂ ਦੇ ਨਾਲ ਸਿੱਧੀ ਟੱਕਰ ਲਾਉਣਾ ਜਾਣਦੇ ਆ, ਔਰ ਇਹ ਲੋਕ ਮੁਸ਼ਕਲਾਂ ਨੂੰ ਹਰਾਉਣਾ ਜਾਣਦੇ, ਉਹਨਾਂ ਅੱਗੇ ਝੁਕਣਾ ਨਹੀਂ ਜਾਣਦੇ। ਇਹ ਕੌਮ ਆ ਜਿਹੜੀ ਦਸ਼ਮੇਸ਼ ਪਾਤਸ਼ਾਹ ਦੀ ਹੈ, ਉਹਨਾਂ ਨੇ ਮੁਸ਼ਕਲਾਂ ਅੱਗੇ ਗੋਡੇ ਟੇਕਣੇ ਨਹੀਂ ਸਿਖਾਏ ਇਹਨਾਂ ਨੂੰ, ਮੁਸ਼ਕਲਾਂ ਅੱਗੇ ਸਿਰ ਚੱਕ ਕੇ ਤੁਰਨਾ ਸਿਖਾਇਆ। ਇਹ ਉਹਨਾਂ ਦੀ ਕੌਮ ਹੈ, ਇਹ ਉਹਨਾਂ ਦੇ ਵੰਸ਼ਜ ਹੈ। ਤੇ ਪਾਣੀ ਇਹਨਾਂ ਲੋਕਾਂ ਨੂੰ ਕੀ ਮਾਰ ਦੇਣਗੇ? ਇਹ ਜਿਉਣਾ ਜਾਣਦੇ ਆ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।